ਔਰ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਦੇਖੋ, ਅਸੀਂ ਰਾਸ਼ਨ ਪਾਣੀ ਤੁਹਾਡੇ ਕੋਲ ਹੈਗਾ, ਚਾਰਾ ਨਹੀਂ ਮੁੱਕਣ ਦਿੰਦਾ ਮੈਂ।
ਵਾਹ ਜੀ ਵਾਹ!
ਪੰਦਰਾਂ ਸੌ ਟਨ ਚਾਰਾ ਜਿਹੜਾ ਆਲਰੇਡੀ ਮੈਂ ਬਲੌਕ ਕੀਤਾ ਹੋਇਆ, ਜਿਹਨਾਂ ਚੋਂ ਹੁਣ ਤੱਕ ਮੇਰਾ ਸਿਰਫ ਤਿੰਨ ਸਵਾ ਤਿੰਨ ਸੌ ਟਨ ਲੱਗਿਆ ਅਜੇ, ਲੇਕਿਨ ਡੇਲੀ ਆ ਰਿਹਾ, ਕਿਉਂਕਿ ਮੈਨੂੰ ਪਤਾ ਕਿ ਇਹ ਜਿਹੜਾ ਚਾਰਾ ਅਸੀਂ ਇਕੱਲਾ ਇਹ ਦੋ ਚਾਰ ਪੰਜ ਦਿਨ ਦਾ, ਹਫ਼ਤੇ ਦਸ ਦਿਨ ਦੀ ਗੱਲ ਨਹੀਂ ਹੈ, ਇਹ ਦੋ ਮਹੀਨੇ ਤੱਕ ਸਾਡਾ ਚੱਲਣਾ, ਕਿਉਂਕਿ ਬਾਕੀ ਜਿਹੜੇ ਮੈਂ ਏਰੀਆ ਦੇਖ ਕੇ ਆਇਆ ਉਹ ਵੀ ਮਹੀਨਾ ਡੇਢ ਮਹੀਨਾ ਕਿਤੇ ਨਹੀਂ ਗਿਆ, ਲੱਗ ਜਾਣਾ।
ਕੀ ਬਾਤ ਹੈ! ਜੀ। ਹੂੰ।
ਹੁਣ ਅਸੀਂ ਵਰਿਡ ਸੀਗੇ ਜਾਂ ਤਿਆਰੀ ਵੀ ਸਾਡੀ ਹੋ ਰਹੀ ਹੈ ਕਿ ਇਹ ਜਿਹੜਾ ਦੌਰ ਹੈ ਇਹ ਤਾਂ ਅਸੀਂ ਕੱਢ ਲਿਆ, ਹੁਣ ਇਹ ਤੋਂ ਅਗਲਾ ਜਿਹੜਾ ਦੌਰ ਆਉਣਾ ਸਾਡੇ ਤੇ ਉਹ ਜ਼ਿਆਦਾ ਖਤਰਨਾਕ ਹੈ।
ਹੂੰ। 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 ਹੂੰ।
ਇਸ ਕੰਮ ਦੇ ਵਿੱਚ ਜਿਹੜਾ ਮੈਂ ਇੱਕ ਅਪੀਲ ਕਰ ਚੁੱਕਾ ਆਲਰੇਡੀ ਐਨ ਆਰ ਆਈ ਵੀਰਾਂ ਨੂੰ ਵੀ ਕਿ ਤੁਸੀਂ ਹੁਣ ਪੈਸਾ ਭੇਜਣਾ ਚਾਹੁੰਦੇ ਨੇ, ਕਰਨਾ ਚਾਹੁੰਦੇ ਨੇ, ਮੈਂ ਰੋਕ ਦਿੱਤਾ ਉਹਨਾਂ ਨੂੰ ਕਿ ਹੁਣ ਸਾਨੂੰ ਲੋੜ ਨਹੀਂ ਹੈ, ਇਹ ਸਾਡਾ ਦੌਰ ਨਿਕਲ ਜਾਣਾ ਔਖੇ ਸੌਖਿਆਂ, ਤੇ ਇਹ ਨਿਕਲਣ ਤੋਂ ਬਾਅਦ ਜਿਹੜਾ ਅਗਲਾ ਦੌਰ ਆਏਗਾ ਫਿਰ ਤੁਹਾਡੀਆਂ ਸੇਵਾਵਾਂ ਲਵਾਂਗੇ।
ਜੀ। ਜੀ। ਹੂੰ।
ਸੋ ਉਹ
ਬਿਲਕੁਲ, ਕਈਆਂ ਦੇ ਬੋਰ ਖਰਾਬ ਹੋ ਜਾਣੇ ਨੇ, ਫਸਲਾਂ ਪੈਲੀਆਂ ਉੱਚੀਆਂ ਨੀਵੀਆਂ ਹੋ ਜਾਣੀਆਂ, ਪੱਧਰ ਕਰਨੀਆਂ ਪੈਣੀਆਂ।
ਕਈ ਕੁਝ ਹੋ ਜਾਣਾ, ਮਿੱਟੀ ਇੰਨੀ ਇੰਨੀ ਜੰਮ ਜਾਣੀ ਹੈ, ਰੇਤਾ ਜੰਮ ਜਾਣੀ ਹੈ, ਉਹ ਰੇਤਾ ਕੱਢਣੀ ਪੈਣੀ, ਮਸ਼ੀਨ ਤਾਂ ਉਪਜਾਊ ਰਹਿਣੀ ਨਹੀਂ, ਕਿਉਂਕਿ ਹੁਣ ਜਿਸਲੇ ਪਾਣੀ ਖੜਾ ਹੈ ਇਸ ਵੇਲੇ ਚੱਲ ਰਿਹਾ ਨਾ, ਖੜ ਜਾਣਾ ਪਾਣੀ, ਮੱਛਰ ਬਹੁਤ ਆਉਣਾ ਹੈ।
ਜੀ। ਜੀ। ਹਾਂ।
ਇਹਦੇ ਲਈ ਜਿਹੜੀ ਫੋਗ ਮਸ਼ੀਨ ਹੁੰਦੀ ਹੈ ਨਾ ਜੀ, ਉਹ ਫੋਗ ਮਸ਼ੀਨ ਮੈਂ ਵੀਹਾਂ ਦਾ ਆਰਡਰ ਕੀਤਾ ਤੇ ਦੋ ਦੋ ਤਿੰਨ ਤਿੰਨ ਮਸ਼ੀਨਾਂ ਹਰ ਡਿਸਟ੍ਰਿਕਟ ਨੂੰ ਦੇ ਰਿਹਾ।
ਹਾਂਜੀ।
ਸਾਡੇ ਹੀ ਸੇਵਾਦਾਰ ਜਿਹੜੇ ਆ, ਹਲਕੀ ਹੈ ਮਸ਼ੀਨ, ਭਾਰੀ ਨਹੀਂ ਹੈ ਲੇਕਿਨ ਇਫੈਕਟਿਵ ਬੜੀ ਹੈ।
ਕੀ ਬਾਤ!
ਸੋ ਉਹ ਉਸੇ ਮਸ਼ੀਨ ਦਵਾਈ ਪਾ ਕੇ ਤੇ ਉਹ ਸਾਰਾ ਜਿਹੜਾ ਧੂੰਆਂ ਆਉਣਾ ਨਾ ਸਾਰਾ, ਇਹ ਮੱਛਰ ਸਾਰਾ ਮਾਰ ਦਿਆਂਗੇ।
ਹੂੰ। ਹੂੰ।
ਇੱਕ ਨਵੀਂ ਚੀਜ਼ ਹੈ, ਕਿਸੇ ਨੇ ਮੰਗ ਨਹੀਂ ਕੀਤੀ, ਲੇਕਿਨ ਮੈਂ ਮਹਿਸੂਸ ਕੀਤਾ ਕਿ ਇਹਨੂੰ ਮੱਛਰ ਨੂੰ ਮਾਰਨ ਲਈ ਸਾਡਾ ਇਹ ਜਿਹੜਾ ਇਹਦੇ ਲਈ ਥੋੜੀ ਥੋੜੀ ਹਾਂ ਥੋੜੀ ਇਨਵੈਸਟਮੈਂਟ ਹੈਗੀ ਹੈ, ਲੇਕਿਨ ਅਸੀਂ ਕਰ ਦਿੱਤੀ ਆਲਰੇਡੀ, ਮੈਂ ਆਰਡਰ ਦੇ ਚੁੱਕਾ ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਮਲੇਰੀਏ ਵਰਗੀਆਂ ਬਿਮਾਰੀਆਂ ਤੋਂ ਬਚਾਅ। ਹੂੰ। ਹਾਂ,
ਜੇ ਸਰਕਾਰ ਤਾਰ ਵੀ ਨਹੀਂ ਸਾਨੂੰ ਦੇ ਸਕਦੀ ਤਾਂ ਏਡੀ ਏਡੀਆਂ ਨੋਚਾਂ ਤੇ ਪੱਥਰ ਤੇ ਦੂਜੀ ਸਰਕਾਰ ਕਿੱਥੋਂ ਚਲਾ ਲੈਣਗੇ ਕਧਾਰਨਿਆ ਇਹ ਲੋਕਾਂ ਦਾ ਕਿੱਥੋਂ ਪੈਦਾ ਕਰ ਲੈਣਗੇ?
ਪੱਥਰ ਪੁੱਥਰ ਕਿੱਥੋਂ ਮਿਲੇਗਾ? ਸਹੀ ਗੱਲ, ਸਹੀ। ਹੂੰ।
ਮੰਨ ਕੇ ਤਾਰ ਦਿੰਦੇ ਸਾਨੂੰ।
ਹੂੰ।
ਜਿੰਨੀ ਹੁਣ ਸਾਡੀ ਸੰਗਤ ਸਾਰੇ ਇੰਡੀਆ 'ਚ ਸੇਵਾ ਕਰ ਰਹੀ ਹੈ, ਗੰਗਾ ਨਗਰ ਤੱਕ ਲੋਕ ਸੇਵਾ ਨਿਭਾ ਰਹੇ ਨੇ।
ਹੂੰ। ਬਿਲਕੁਲ ਸਹੀ ਗੱਲ।
ਅਗਲਾ ਤੇਲ ਫੂਕ ਕੇ ਆਉਂਦਾ ਵਾ ਸੇਵਾ ਕਰਨ, ਜੇ ਕਿ ਸਾਡੇ ਕੋਲ ਸਮਾਨ ਹੀ ਨਹੀਂ ਹੈਗਾਗਾ, ਉਹਦੀ ਵਿਚਾਰੇ ਦੀ ਸੇਵਾ ਵਿਅਸਤ ਹੀ ਜਾਊਗੀ ਨਾ।
ਬਿਲਕੁਲ।
ਉਹਦੇ ਦਿਲ ਦੇ ਵਿੱਚ ਨਾ ਹੋਊਗਾ, ਯਾਰ ਅਸੀਂ ਤਾਂ ਬੜੀ ਮਿਹਨਤ ਗਏ ਦੇ ਯਾਰ ਪੱਲੇ ਨਹੀਂ ਪਿਆ। ਫਿਰ ਦੂਜਾ ਗੱਲ, ਬੰਨ ਟੁੱਟ ਜੇ ਉਹ ਸਾਨੂੰ ਦੁੱਖ ਨਹੀਂ ਸੀਗਾ, ਬੰਨ ਟੁੱਟ ਜੇ ਇੱਕ ਨਾ ਫਸਲ ਬਰਬਾਦ ਹੋ ਜੂ, ਅਸੀਂ ਮਰਨ ਨਹੀਂ ਲੱਗੇ।
ਹੂੰ। ਹੂੰ।
ਪਰ ਤਿੰਨ ਪਿੰਡ ਐਸੇ ਬਰਬਾਦ ਹੋਣਗੇ, ਤਿੰਨਾਂ ਪਿੰਡਾਂ ਨੂੰ ਦਰਿਆ ਜਾਊਗਾ।
ਹੂੰ।
ਜਿਹੜੇ ਤਾਰ ਨਹੀਂ ਦੇ ਸਕਦੇ ਬੰਨ ਬੰਨ ਲੈਣਗੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਹੜ੍ਹਾਂ ਦੀ ਮਾਰ ਝੱਲਦਿਆਂ ਨੂੰ ਅੱਜ ਮੈਨੂੰ ਲੱਗਦਾ ਵੀ ਮਹੀਨੇ ਦੇ ਨੇੜੇ ਤੇੜੇ ਹੋ ਗਏ ਨੇ। ਅਸੀਂ ਜੀਰੇ ਹਲਕੇ ਦੇ ਪਿੰਡ ਰੁਕਣੇ ਵਾਲੇ ਦੇ ਵਿੱਚ ਵਿੱਚ ਖੜੇ ਹਾਂ ਔਰ ਅੱਜ ਸਾਡੇ ਨਾਲ ਪੰਜਾਬ ਦੇ, ਕੀ ਮੈਂ ਕਹਿੰਦਾ ਵੀ ਹਿੰਦੁਸਤਾਨ ਦੇ ਬੜੇ ਵੱਡੇ ਸਮਾਜ ਸੇਵੀ ਡਾਕਟਰ ਓਬਰਾਏ ਸਾਹਿਬ ਪਹੁੰਚੇ ਨੇ, ਨਾਲ ਸਾਡੇ ਜੀਰੇ ਹਲਕੇ ਦੇ ਐਮਐਲਏ ਸਾਹਿਬ ਸ਼੍ਰੀ ਨਰੇਸ਼ ਕਟਾਰੀਆ ਜੀ ਪਹੁੰਚੇ ਨੇ ਔਰ ਓਬਰਾਏ ਸਾਹਿਬ ਦੀ ਸਮੁੱਚੀ ਟੀਮ ਸਰਬੱਤ ਦੇ ਭਲੇ ਦੀ ਉਹ ਵੀ ਪਹੁੰਚੀ ਏ। ਸਾਰੇ ਜਿਹੜੇ ਨੁਮਾਇੰਦੇ ਇਲਾਕੇ ਦੇ ਪੰਚ ਸਰਪੰਚ ਸਾਰੇ ਨੇ। ਸੋ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਅੱਜ ਪੰਜਾਬ ਦੇ ਮੈਨੂੰ ਲੱਗਦਾ ਦਸ ਤੋਂ ਬਾਰਾਂ ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਓਬਰਾਏ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਓਬਰਾਏ ਸਾਹਿਬ, ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪਾਂ ਦੇਖ ਰਹੇ ਹਾਂ ਕਿ ਇੰਨਾ ਕੁ ਪਾਣੀ ਆ ਗਿਆ ਉਤੋਂ ਦੀ, ਡੈਮਾਂ ਦੇ ਗੇਟ ਖੋਲ੍ਹਣੇ ਪਏ, ਪਾਣੀ ਛੱਡਣਾ ਪਿਆ ਔਰ ਅੱਜ ਪੰਜਾਬ ਜਿਹੜਾ ਬਹੁਤ ਹੀ ਸੰਕਟ ਦੀ ਘੜੀ ਚੋਂ ਲੰਘ ਰਿਹਾ।
ਹੂੰ ਹੂੰ ਜੀ ਬਿਲਕੁਲ ਜੀ।
ਜਿਸ ਵੇਲੇ ਕੰਮ ਸਾਰਾ ਸ਼ੁਰੂ ਹੋਇਆ ਤੇ ਮੈਂ ਬਾਹਰ ਸੀਗਾ ਤੇ ਲੇਕਿਨ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਡਿਸਟ੍ਰਿਕਟ ਵਾਈਜ਼, ਤਕਰੀਬਨ ਦਸ ਡਿਸਟ੍ਰਿਕਟ ਨੇ ਜਿਨ੍ਹਾਂ ਨੂੰ ਪਾਣੀ ਦੀ ਲਪੇਟ ਜਿਹੜੇ ਆਏ ਹੋਏ ਨੇ, ਜਿਨ੍ਹਾਂ ਚੋਂ ਚਾਰ ਪੰਜ ਡਿਸਟ੍ਰਿਕਟ ਜਿਹੜੇ ਉਹ ਜ਼ਿਆਦਾ ਖਤਰਨਾਕ ਕੰਮ ਆ ਉੱਥੇ, ਜਿਨ੍ਹਾਂ ਚੋਂ ਇੱਕ ਜਿੱਥੇ ਅਸੀਂ ਅਸੀਂ ਖੜੇ ਹਾਂ ਆਪਾਂ ਇਸ ਵੇਲੇ ਰੁਕਣੇ ਵਾਲਾ ਇੱਥੇ ਖੜੇ ਹਾਂ ਪਿੰਡ ਦੇ ਵਿੱਚ।
ਹੂੰ ਬਿਲਕੁਲ ਜੀ। ਹਾਂਜੀ ਹਾਂਜੀ ਜੀ।
ਆਹ ਹਾਲ ਦੇਖੋ ਸਾਰਾ ਕੀ ਹੈ ਔਰ ਮਤਲਬ ਕਿ ਦੇਖ ਕੇ ਇਸ ਗੱਲ ਨੂੰ ਮਨ ਨੂੰ ਥੋੜ੍ਹੀ ਖੁਸ਼ੀ ਵੀ ਹੁੰਦੀ ਹੈ, ਸ਼ਾਂਤੀ ਵੀ ਮਿਲਦੀ ਹੈ ਕਿ ਚਾਹੇ ਡੇਰਿਆਂ ਦੇ ਬਾਬੇ ਹੋ ਗਏ, ਚਾਹੇ ਲਾਗੇ ਦੇ ਪਿੰਡਾਂ ਦੇ ਲੋਕ ਹੋ ਗਏ, ਚਾਹੇ ਸਾਡੇ ਹੁਣ ਕਟਾਰੀਆ ਸਾਹਿਬ ਖੜੇ, ਇਹਨਾਂ ਦਾ ਸਾਰਾ ਪਰਿਵਾਰ ਇੱਥੇ ਲੱਗਾ ਹੈ ਔਰ ਇਹਨਾਂ ਦੇ ਜਿਹੜੇ ਦੋ ਢਾਈ ਸੌ ਸਰਪੰਚ ਹੈਗੇ ਨੇ, ਉਹ ਸਾਰੇ ਸਰਪੰਚ ਮੈਨੂੰ ਇੱਥੇ ਦੇਖਣ ਨੂੰ ਆ ਰਹੇ।
ਹੂੰ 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 ਜੀ
ਉਹ ਟਰਾਲੀਆਂ 'ਚ ਲਾਏ, ਕੋਈ ਮਿੱਟੀ ਲਿਆ ਰਿਹਾ, ਕੋਈ ਥੈਲੇ ਭਰ ਰਿਹਾ।
ਜੀ ਜੀ।
ਔਰ ਆਹ ਜਿਹੜਾ ਬੰਦ ਅਸੀਂ ਖੜੇ ਆ ਨਾ ਜੀ, ਇਹ ਸਿਰਫ ਇਹਨਾਂ ਦੀ ਬਦੌਲਤ ਬਚ ਗਿਆ।
ਹੂੰ
ਅਦਰਵਾਈਜ਼ ਜੇ ਇਹ ਨਾ ਮਿਹਨਤ ਕਰਦੇ, ਜਿੱਦਾਂ ਦੇਖਿਆ ਅਸੀਂ ਲੱਖਾਂ ਦੇ ਹਿਸਾਬ ਨਾਲ ਇੱਥੇ ਗੱਟੇ ਲੱਗ ਚੁੱਕੇ ਆ, ਨਹੀਂ ਹੁੰਦਾ ਇਹਨੂੰ ਕੁਝ ਹੁੰਦਾ ਤੇ ਫਿਰ ਇਹ ਸਾਰਾ ਅਸੀਂ ਦੇਖ ਰਹੇ ਹਾਂ ਲੈਫਟ ਸਾਈਡ ਸਾਰਾ ਏਰੀਆ, ਇਹ ਸਾਰਾ ਦਸ ਬੰਦੇ ਹੋਰ ਜਿਹੜੇ ਆ ਜਾਣੇ ਸੀਗੇ।
ਹੂੰ ਜੀ ਬਿਲਕੁਲ, ਦਸ ਪਿੰਡ ਪ੍ਰਭਾਵਿਤ ਹੋਣੇ ਸੀ। ਹੂੰ
ਸੋ ਸਾਰੀਆਂ ਜਿਹੜੀਆਂ ਜਥੇਬੰਦੀਆਂ ਦਾ ਮੈਂ ਧੰਨਵਾਦ ਵੀ ਕਰਦਾ, ਉੱਥੇ ਸਾਡਾ ਫਰਜ਼ ਵੀ ਬਣਦਾ ਕਿ ਜਿੱਥੇ ਅੱਜ ਔਕੜ ਆਈ ਹੈ, ਦੇਖੋ ਅੱਜ ਇੰਨੇ ਡਿਸਟ੍ਰਿਕਟਾਂ ਵਿੱਚੋਂ ਸਿਰਫ ਅੱਠ ਦਸ ਡਿਸਟ੍ਰਿਕਟ ਨੇ, ਲੇਕਿਨ ਦੇਖਣ 'ਚ ਆਇਆ ਕਿ ਬਾਕੀ ਜਿਹੜੇ ਡਿਸਟ੍ਰਿਕਟ ਨੇ ਉਹਨਾਂ ਦੀ ਪੰਜਾਬੀਆਂ ਨੇ ਵੀ ਪੰਜਾਬੀਆਂ ਦੀ ਬਾਂਹ ਫੜੀ ਹੈ, ਚਾਹੇ ਉਹ ਰਾਸ਼ਨ ਦੀ ਲੋੜ ਹੋਈ ਹੈ, ਟਰਾਲੀਆਂ ਭਰ ਭਰ ਕੇ ਰਾਸ਼ਨ ਜਾ ਰਿਹਾ, ਜੋ ਮਟੀਰੀਅਲ ਚਾਹੀਦਾ ਮਟੀਰੀਅਲ ਸਭ ਦੇ ਰਹੇ ਨੇ।
ਜੀ ਜੀ ਬਿਲਕੁਲ ਜੀ। ਹੂੰ ਜੀ
ਹਰ ਬੰਦਾ ਇਹੀ ਕਹਿ ਰਿਹਾ ਕਿ ਸੇਵਾ ਕਰਨ ਦਾ ਮੌਕਾ ਮਿਲਿਆ ਕਰ ਲਈਏ, ਹਾਲਾਂਕਿ ਓਵਰ ਹੋ ਰਿਹਾ ਰਾਸ਼ਨ, ਇੰਨਾ ਆ ਚੁੱਕਾ ਕਿ ਰਾਸ਼ਨ ਖਰਾਬ ਹੁੰਦਾ ਜਾ ਰਿਹਾ, ਲੋਕੀ ਸਿੱਟ ਰਹੇ ਰਾਸ਼ਨ ਡਬਲ ਡਬਲ ਲੈ ਕੇ ਲਾਲਚ ਵਿੱਚ ਲੈ ਲਿਆ।
ਜੀ ਜੀ। ਹੂੰ
ਸੋ ਇਹ ਵੀ ਅਪੀਲ ਹੈ ਮੇਰੀ ਕਿ ਉਹਨਾਂ ਕੁ ਰਾਸ਼ਨ ਲਓ ਜਿੰਨੀ ਤੁਹਾਨੂੰ ਲੋੜ ਹੈ। ਔਰ ਜਿਹੜਾ ਅਸੀਂ ਜਿੱਥੇ ਡਿਸਟ੍ਰਿਕਟ ਵੱਲ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਰਾਸ਼ਨ ਨਹੀਂ ਚਾਹੀਦਾ, ਇੱਕੋ ਗੱਲ ਹੈ ਕਿ ਸਾਡੇ ਪਸ਼ੂ ਜਿਹੜੇ ਭੁੱਖੇ ਮਰ ਰਹੇ, ਸਾਡੇ ਪਸ਼ੂਆਂ ਨੂੰ ਜਿਹੜਾ ਚਾਰਾ ਜ਼ਰੂਰ ਦਿੱਤਾ ਜਾਵੇ।
ਹੂੰ ਹੂੰ ਜੀ।
ਔਰ ਬਿਲਕੁਲ ਅੱਜ ਇਹੀ ਗੱਲ ਹੋ ਰਹੀ ਹੈ। ਅੱਜ ਜਿੱਦਾਂ ਅਸੀਂ ਡੇਰਾ ਬਾਬਾ ਨਾਨਕ ਲੈ ਲਓ ਤੇ ਜਦ ਅਸੀਂ ਅੰਮ੍ਰਿਤਸਰ ਦਾ ਸਾਰਾ ਏਰੀਆ ਜਿਹੜਾ ਕਰਕੇ ਆਏ ਹਾਂ, ਤਰਨਤਾਰਨ ਸਾਹਿਬ ਹੋ ਗਿਆ, ਪੱਟੀ ਹੋ ਗਿਆ, ਸੁਲਤਾਨਪੁਰ ਲੋਧੀ ਹੈ।
ਜੀ ਜੀ
ਸੋ ਇਸ ਏਰੀਆ ਦੇ ਵਿੱਚ ਜਿਹੜਾ ਚਾਰਾ ਚਾਹੀਦਾ ਹੈ, ਅਸੀਂ ਟਨਾਂ ਦੇ ਹਿਸਾਬ ਚਾਰਾ ਭੇਜ ਚੁੱਕੇ ਹਾਂ ਉਸ ਲਈ।
ਜੀ ਜੀ।
ਔਰ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਦੇਖੋ ਅਸੀਂ ਰਾਸ਼ਨ ਪਾਣੀ ਤੁਹਾਡੇ ਕੋਲ ਹੈਗਾ, ਚਾਰਾ ਨਹੀਂ ਮੁੱਕਣ ਦਿੰਦਾ ਮੈਂ।
ਵਾਹ ਜੀ ਵਾਹ,
ਪੰਦਰਾਂ ਸੌ ਟਨ ਚਾਰਾ ਜਿਹੜਾ ਆਲਰੇਡੀ ਮੈਂ ਬਲੌਕ ਕੀਤਾ ਹੋਇਆ, ਜਿਹਨਾਂ ਚੋਂ ਹੁਣ ਤੱਕ ਮੇਰਾ ਸਿਰਫ ਤਿੰਨ ਸਵਾ ਤਿੰਨ ਸੌ ਟਨ ਲੱਗਿਆ ਅਜੇ, ਲੇਕਿਨ ਡੇਲੀ ਆ ਰਿਹਾ, ਕਿਉਂਕਿ ਮੈਨੂੰ ਪਤਾ ਕਿ ਇਹ ਜਿਹੜਾ ਚਾਰਾ ਅਸੀਂ ਇਕੱਲਾ ਇਹ ਦੋ ਚਾਰ ਪੰਜ ਦਿਨ ਦਾ, ਹਫ਼ਤੇ ਦਸ ਦਿਨ ਦੀ ਗੱਲ ਨਹੀਂ ਹੈ, ਇਹ ਦੋ ਮਹੀਨੇ ਤੱਕ ਸਾਡਾ ਚੱਲਣਾ, ਕਿਉਂਕਿ ਪਾਣੀ ਥੱਲੇ ਆਉਂਦਿਆਂ ਵੀ ਸਾਨੂੰ ਤਾਂ ਆਹ ਦੇਖ ਰਹੇ ਹਾਂ ਤਾਂ ਮੈਨੂੰ ਲੱਗਦਾ ਡੇਢ ਦੋ ਮਹੀਨੇ ਲੱਗ ਜਾਣੇ ਆ ਨਾਰਮਲ ਹੁੰਦੇ ਆ।
ਕੀ ਬਾਤ ਹੈ। ਜੀ। ਹੂੰ ਜੀ ਜੀ।
ਬਾਕੀ ਜਿਹੜੇ ਮੈਂ ਏਰੀਆ ਦੇਖ ਕੇ ਆਇਆ ਉਹ ਵੀ ਮਹੀਨਾ ਡੇਢ ਮਹੀਨਾ ਕਿਤੇ ਨਹੀਂ ਗਿਆ ਲੱਗ ਜਾਣਾ। ਹੁਣ ਅਸੀਂ ਵਰਿਡ ਸੀਗੇ ਜਾਂ ਤਿਆਰੀ ਵੀ ਸਾਡੀ ਹੋ ਰਹੀ ਹੈ ਕਿ ਇਹ ਜਿਹੜਾ ਦੌਰ ਹੈ ਇਹ ਤਾਂ ਅਸੀਂ ਕੱਢ ਲਿਆ, ਹੁਣ ਇਹ ਤੋਂ ਅਗਲਾ ਜਿਹੜਾ ਦੌਰ ਆਉਣਾ ਸਾਡੇ ਤੇ ਉਹ ਜ਼ਿਆਦਾ ਖਤਰਨਾਕ ਹੈ।
ਹੂੰ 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 ਬਿਲਕੁਲ ਜੀ।
ਜਿਸ ਤਰ੍ਹਾਂ ਕਰੋਨਾ ਆਇਆ ਸੀ ਨਾ ਜੀ, ਪਹਿਲਾ ਦੌਰ ਕਰੋਨਾ ਠੀਕ ਸੀ, ਲੇਕਿਨ ਦੂਸਰਾ ਦੂਸਰਾ ਕਰੋਨਾ ਆਇਆ ਸੀ ਤਾਂ ਬੜਾ ਖਤਰਨਾਕ ਆਇਆ ਸੀਗਾ, ਜਿੱਥੇ ਅਸੀਂ ਕੰਟਰੋਲ ਨਹੀਂ ਕਰ ਪਏ, ਡੈਥਾਂ ਮੈਕਸੀਮਮ ਹੋਈਆਂ ਸੀ ਉੱਥੇ।
ਇਹ ਤੋਂ ਬਾਅਦ ਬਿਮਾਰੀਆਂ ਆਉਣੀਆਂ ਜੀ ਪਾਣੀ ਰਹਿਣ ਤੋਂ ਹੂੰ ਜੀ।
ਸੋ ਹੁਣ ਜਿਹੜਾ ਹੈ, ਹੁਣ ਪਾਣੀ ਉਤਰਨ ਤੋਂ ਬਾਅਦ ਬਿਮਾਰੀਆਂ ਫੈਲਣੀਆਂ, ਹੁਣ ਕਿਸੇ ਨੂੰ ਨਹੀਂ ਪਤਾ ਵੀ ਕਿੱਥੇ ਜਾਨਵਰ ਮਰੇ ਹੋਏ ਨੇ, ਜਿਹੜੇ ਬੱਝੇ ਸੀ ਉਹ ਤਾਂ ਥੱਲੇ ਆ ਗਏ, ਮਰ ਮੁਰ ਗਏ ਹੋਣੇ ਆ।
ਹੂੰ ਹੂੰ
ਜਿਸ ਲਈ ਪਾਣੀ ਰੁਕਣਾ ਜੀ, ਦਵਾਈਆਂ ਸਾਡੀਆਂ ਦਵਾਈਆਂ ਚਾਹੀਦੀਆਂ, ਉਦੋਂ ਸਾਡੇ ਦਵਾਈ ਦਾ ਲੰਗਰ ਲੱਗਣਾ, ਅਸੀਂ ਸਾਰਿਆਂ ਪਾਸੇ ਕਰ ਰਹੇ ਹਾਂ, ਹਰ ਡਿਸਟ੍ਰਿਕਟ ਵਿੱਚ ਕਰ ਰਹੇ ਹਾਂ ਤੇ ਡਾਕਟਰ ਸਾਡੇ ਨੇ ਕੈਂਪ ਲੱਗਣਗੇ, ਉਹ ਵੀ ਕਰ ਲਾਂਗੇ ਆਪਾਂ।
ਕੀ ਬਾਤ, ਕੀ ਬਾਤ ਜੀ।
ਇਸ ਤੋਂ ਬਾਅਦ ਫਿਰ ਜਿਹੜਾ ਸਾਰਿਆਂ ਦਾ ਸਮਾਨ ਰੁੜ ਗਿਆ।
ਹੂੰ।
ਹੁਣ ਇਹਨਾਂ ਨੂੰ ਮੈਟਰਸ ਵੀ ਚਾਹੀਦੇ ਆ, ਬੈੱਡ ਸ਼ੀਟਾਂ ਵੀ ਚਾਹੀਦੀਆਂ, ਬਲੈਂਕਟ ਵੀ ਚਾਹੀਦੇ ਆ।
ਆਹ ਮਕਾਨ ਰੁੜ ਗਏ ਜੀ ਰੁਕਣੇ ਵਾਲੇ ਦੋ ਤਿੰਨ ਜੀ।
ਮਕਾਨ ਨਹੀਂ, ਮੈਂ ਮਕਾਨ ਤੇ ਆ ਰਿਹਾ ਨਾ ਜੀ, ਲੇਕਿਨ ਪਹਿਲਾਂ ਆਹ ਜਿਹੜਾ ਸਾਰਾ ਸਮਾਨ ਹੈ ਇਹ ਪ੍ਰਸ਼ਾਸਨ ਨੂੰ ਦੇਣਾ ਪਏਗਾ।
ਹੂੰ।
ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਸਾਡੇ ਟਰਸਟ ਹੈਗੇ, ਅਸੀਂ ਵੀ ਨਾਲ ਨਾਲ ਜੁੜਾਂਗੇ।
ਬਿਲਕੁਲ।
ਜਿੰਨਾ ਮੈਕਸਿਮਮ ਅਸੀਂ ਕਰ ਸਕਾਂਗੇ ਅਸੀਂ ਉਹ ਵੀ ਕਰਾਂਗੇ।
ਹੂੰ।
ਜਿਹੜਾ ਮੇਨ ਸਾਡਾ ਅੱਗੇ ਦੌਰ ਆਉਂਦਾ ਉਹ ਆਉਂਦਾ ਮਕਾਨਾਂ ਦਾ, ਕਿ ਜਦੋਂ ਪਾਣੀ ਉਤਰ ਗਿਆ ਫਿਰ ਲੱਗਣਾ ਵੀ ਕਿਹੜੇ ਕਿਹੜੇ ਮਕਾਨ ਕਿੰਨੇ ਆ।
ਹੂੰ। ਹੂੰ।
ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆ ਸਾਢੇ ਬਾਰਾਂ ਤੇਰਾਂ ਸੌ ਪਿੰਡ ਹੈਗਾ ਜਿਹੜਾ ਪਾਣੀ 'ਚ ਇਸ ਪਾਣੀ ਦੀ ਘੇਰ 'ਚ ਹੈ।
ਜੀ
ਔਰ ਹੋ ਸਕਦਾ ਦਸ ਹਜ਼ਾਰ ਤੋਂ ਉੱਤੇ ਜਿਹੜਾ ਘਰ ਹੈਗਾ ਉਹ ਕਿਸੇ ਛੱਤ ਗਿਰੀ ਹੋਣੀ ਹੈ, ਕਿਸੇ ਨੂੰ ਤਰੇੜਾਂ ਪਈਆਂ ਹੋਣੀਆਂ, ਰਹਿਣ ਦੇ ਲਾਇਕ ਨਹੀਂ, ਕਈ ਬਿਲਕੁਲ ਖਤਮ ਹੋ ਗਏ ਹੋਣੇ ਆ।
ਬਿਲਕੁਲ ਸਰ। ਹੂੰ।
ਸੋ ਅਸੀਂ ਰਲ ਮਿਲ ਕੇ ਇਹਨੂੰ ਕਰਾਂਗੇ। ਉਸ ਇਸ ਕੰਮ ਦੇ ਵਿੱਚ ਜਿਹੜਾ ਮੈਂ ਇੱਕ ਅਪੀਲ ਕਰ ਚੁੱਕਾ ਆਲਰੇਡੀ ਐਨ ਆਰ ਆਈ ਵੀਰਾਂ ਨੂੰ ਵੀ ਵੀ ਤੁਸੀਂ ਹੁਣ ਪੈਸਾ ਭੇਜਣਾ ਚਾਹੁੰਦੇ ਨੇ, ਕਰਨਾ ਚਾਹੁੰਦੇ ਨੇ, ਮੈਂ ਰੋਕ ਦਿੱਤਾ ਉਹਨਾਂ ਨੂੰ ਕਿ ਹੁਣ ਸਾਨੂੰ ਲੋੜ ਨਹੀਂ ਹੈ।
ਜੀ ਜੀ।
ਇਹ ਸਾਡਾ ਦੌਰ ਨਿਕਲ ਜਾਣਾ ਔਖੇ ਸੌਖਿਆਂ, ਤੇ ਇਹ ਨਿਕਲਣ ਤੋਂ ਬਾਅਦ ਜਿਹੜਾ ਅਗਲਾ ਦੌਰ ਆਏਗਾ ਫਿਰ ਤੁਹਾਡੀਆਂ ਸੇਵਾਵਾਂ ਲਵਾਂਗੇ।
ਹੂੰ।
ਸੋ ਉਹ
ਬਿਲਕੁਲ, ਕਈਆਂ ਦੇ ਬੋਰ ਖਰਾਬ ਹੋ ਜਾਣੇ ਨੇ, ਫਸਲਾਂ ਪੈਲੀਆਂ ਉੱਚੀਆਂ ਨੀਵੀਆਂ ਹੋ ਜਾਣੀਆਂ, ਪੱਧਰ ਕਰਨੀਆਂ ਪੈਣੀਆਂ।
ਕਈ ਕੁਝ ਹੋ ਜਾਣਾ, ਮਿੱਟੀ ਇੰਨੀ ਨਹੀਂ ਜੰਮ ਜਾਣੀ ਹੈ, ਰੇਤਾ ਜੰਮ ਜਾਣੀ ਹੈ, ਉਹ ਰੇਤਾ ਕੱਢਣੀ ਪੈਣੀ, ਮਸ਼ੀਨ ਤਾਂ ਉਪਜਾਊ ਰਹਿਣੀ ਨਹੀਂ।
ਹੂੰ।
ਮੈਂ ਤਾਂ ਇਹ ਵੀ ਮੇਰੇ ਜੋ ਮੇਰੇ ਹਿਸਾਬ ਨਾਲ ਹੈ ਕਿ ਆਹ ਤਾਂ ਹੁਣ ਫਸਲ ਗਈ ਜਿਹੜੀ, ਝੋਨਾ ਦਾ ਅਸੀਂ ਗਵਾ ਲਿਆ ਸਾਰਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਣਕ ਵੀ ਬੀਜ ਸਕਾਂਗੇ।
ਹੂੰ। ਹੂੰ। ਤੇ ਕਣਕ ਵੀ ਬੀਜ, ਸੱਚ ਹੈ ਜੀ।
ਤੇ ਦੂਸਰਾ ਇਹ ਵੀ ਮੈਂ ਸਰਕਾਰ ਨੂੰ ਵੀ ਮੈਂ ਅਪੀਲ ਕਰਦਾ ਇੱਕ ਕਿ ਜਿਨ੍ਹਾਂ ਲੋਕਾਂ ਕੋਲ ਜਿੱਦਾਂ ਡੇਰਾ ਬਾਬਾ ਨਾਨਕ ਗਏ ਸੀ, ਉਸ ਪਾਸੇ ਕੀ ਸੀ ਕਿ ਜ਼ਮੀਨਾਂ ਜਿੰਨੀਆਂ ਹੈਗੀਆਂ ਸਾਰੀਆਂ ਉਹ ਠੇਕੇ ਤੇ ਲਈਆਂ ਹੋਈਆਂ ਨੇ ਔਰ ਪੰਚਾਇਤੀ ਜ਼ਮੀਨਾਂ ਨੇ ਸਾਰੀਆਂ।
ਜੀ ਜੀ ਜੀ। ਜੀ।
ਸੋ ਇਹ ਜ਼ਰੂਰੀ ਹੈ ਕਿ ਜਿਹੜੇ ਬੰਦੇ ਨੇ ਦੇਖੋ ਪੰਚਾਇਤ ਦੀ ਜ਼ਮੀਨ ਜਿਹੜੀ ਲਈ ਉਹਨੇ ਠੇਕੇ ਤੇ, ਹੁਣ ਨਾ ਤਾਂ ਉਹਦੇ ਕੋਲ ਫਸਲ ਰਹੀ ਹੈ, ਪੈਸੇ ਉਹ ਪਹਿਲਾਂ ਦੇ ਚੁੱਕਾ ਸਾਲ ਦੇ, ਸੋ ਉਹ ਜ਼ਰੂਰ ਮਾਫ ਕੀਤੇ ਜਾਣ ਵੀ ਤਾਂ ਜੋ ਉਹ ਬੰਦਾ ਮੁੜ ਕੇ ਖੜਾ ਹੋ ਸਕੇ।
ਹੂੰ। ਹੂੰ।
ਸੋ ਇਹ ਇਹ ਇੱਕ ਮੇਰੀ ਮੰਗ ਹੈ।
ਜੀ ਬਿਲਕੁਲ ਜੀ।
ਮੈਂ ਕਟਾਰੀਆ ਸਾਹਿਬ ਨਾਲ ਵੀ ਗੱਲ ਕੀਤੀ ਹੈ।
ਇਹ ਸਰਕਾਰ ਵੀ, ਇਹ ਮਤਲਬ ਸਰਕਾਰ ਦੇ ਨੁਮਾਇੰਦੇ ਨੇ ਨਾਲ ਗੱਲ ਕਰਦੇ ਆ। ਉਬਰਾਏ ਸਾਹਿਬ, ਹਰੇਕ ਪਿੰਡ ਦੀ, ਹਰੇਕ ਹਲਕੇ ਦੀ ਸਮੱਸਿਆ ਵੱਖੋ ਵੱਖਰੀ ਏ। ਆਹ ਪਿੰਡਾਂ ਦੇ ਸਾਰੇ ਲੋਕ ਨੇ, ਮੈਂ ਵੀ ਇਸੇ ਹਲਕੇ ਦਾ, ਇਹਨਾਂ ਪਿੰਡਾਂ ਦਾ ਹੀ ਆ। ਇੱਥੇ ਇੱਕ ਜੇ ਕਿ ਨੌ ਨੋਜ ਦਾ ਮੰਗ ਹੈ ਇਹਨਾਂ ਲੋਕਾਂ ਦੀ, ਬੜੀ ਪੁਰਾਣੀ ਮੰਗ ਹੈ ਜੀ ਇਹ। ਮੈਂ ਕਹਿੰਦਾ ਵੀ ਅਕਾਲੀ ਸਰਕਾਰ ਵੇਲੇ ਇਹੋ ਹੀ ਮੰਗ ਸੀ, ਕਾਂਗਰਸ ਵੇਲੇ ਵੀ ਇਹੋ ਮੰਗ ਸੀ, ਐਸ ਸਰਕਾਰ ਵੇਲੇ ਵੀ ਇਹੋ ਮੰਗ ਸੀ। ਇਹਨਾਂ ਨੇ ਆਹ ਪ੍ਰਪੋਜ਼ਲ ਭੇਜੀ ਹੈ ਜੀ, ਇਹਨਾਂ ਨੇ ਪ੍ਰਪੋਜ਼ਲ ਭੇਜੀ ਸੀ ਜੀ, ਪਰ ਪਤਾ ਨਹੀਂ ਕਿਉਂ ਕੋਈ ਕਰਪਟ ਅਫਸਰਾਂ ਨੇ ਉਹ ਪ੍ਰਪੋਜ਼ਲ ਨੂੰ ਕੈਂਸਲ ਕਰਤਾ। ਅਸੀਂ ਤੁਸੀਂ ਸਰਕਾਰ ਦੇ ਪੈਰਲਲ ਹੋ, ਅਸੀਂ ਤੁਹਾਡੇ ਤੋਂ ਆਸ ਰੱਖਦੇ ਜੇ ਕਿਤੇ ਤੁਸੀਂ ਨੋਜ ਉਹ ਬਣਾ ਦਿਓ ਤੇ ਮੈਨੂੰ ਲੱਗਦਾ ਵੀ ਆ ਪੱਚੀ ਤੀਹ ਪਿੰਡ ਜਿਹੜੇ ਨੇ ਬਚ ਸਕਦੇ, ਆਏ ਸਾਲ ਬਚ ਸਕਦੇ ਨੇ ਜੀ। ਤੇ ਪਿਛਲੇ ਦਿਨਾਂ 'ਚ ਆਪਾਂ ਵੇਖਿਆ ਜੀਰੇ ਕਣਕ ਨੂੰ ਅੱਗ ਲੱਗ ਗਈ, ਉੱਥੇ ਵੀ ਤੁਸੀਂ ਲੋਕਾਂ ਨੂੰ ਵੀਹ ਵੀਹ ਤੀਹ ਤੀਹ ਹਜ਼ਾਰ ਕਿੱਲੇ ਦਾ ਮਤਲਬ ਮੁਆਵਜ਼ਾ ਦਿੱਤਾ ਸੀ। ਹਾਂਜੀ, ਤੇ ਉੱਥੇ ਵੀ ਕਰੋੜਾਂ ਰੁਪਏ ਲਾਏ ਨੇ। ਅਸੀਂ ਕਹਿੰਦੇ ਵੀ ਸਾਡੀ ਨੋਜ ਜਿਹੜੀ ਹੈ ਨਾ ਜੀ, ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਨਿੱਕੀ ਜੀ ਮੰਗ ਹੈ, ਪਰ ਸਰਕਾਰਾਂ ਤੋਂ ਪੂਰੀ ਨਹੀਂ ਹੋ ਰਹੀ, ਕਿਤੇ ਤੁਸੀਂ ਪੂਰੀ ਕਰ ਦਿਓ।
ਕੋਈ ਨਹੀਂ, ਮੈਂ ਦੇਖੋ ਇਸ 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 ਚੀਜ਼ ਦੀ ਲੋੜ ਹੈਗੀ ਹੈ।
ਹਾਂਜੀ
ਕਟਾਰੀਆ ਸਾਹਿਬ ਨੇ ਇਹ ਕਦਮ ਚੁੱਕਿਆ ਹੋਇਆ ਤੇ ਇਸ ਤੋਂ ਬਾਅਦ ਮੈਂ ਕਟਾਰੀਆ ਸਾਹਿਬ ਨਾਲ ਬਹਿ ਕੇ ਆਪਸ ਦੇਖ ਕੇ ਆਪਸ 'ਚ ਜ਼ਰੂਰ ਇਹਦਾ ਹੱਲ ਕੱਢਾਂਗੇ ਜੀ।
ਹਾਂਜੀ।
ਜੇਕਰ ਦੇਖੋ ਸਰਕਾਰ ਨਾਮ ਬਣਾਊਗੀ ਫਿਰ ਅਸੀਂ ਇਹਨਾਂ ਨੂੰ ਵੀ ਕਵਾਂਗੇ।
ਹਾਂ, ਅੱਛਾ ਜੀ।
ਸਰਕਾਰ ਨੇ ਮੈਂ ਫੋਨ ਕੀਤਾ ਸੀਗਾ, ਆ ਪਾਣੀ ਲਹਿੰਦਿਆਂ ਨਾਲ ਹੀ ਉਹਨਾਂ ਨੇ ਮਿੰਤੀ ਗਿਣਤੀ ਸ਼ੁਰੂ ਕਰਕੇ ਤੇ ਨਾਲ ਹੀ ਪਾਸ ਕਰ ਦਿੱਤਾ।
ਹੂੰ। ਹੂੰ।
ਉਹਨਾਂ ਨੇ ਇੱਥੋਂ ਤੱਕ ਕਹਿਤਾ ਜਿਹੜੇ ਬੰਦਿਆਂ ਨੇ ਨੋਚ ਕੀਤੀ, ਕੈਂਸਲ ਕੀਤੀ ਆ, ਉਹਨਾਂ ਨੂੰ ਸਸਪੈਂਡ ਕਰੋ।
ਵਾਹ ਜੀ ਵਾਹ।
ਇਹ ਸੀਐਮ ਸਾਹਿਬ ਦੇ ਓਐਸਡੀ ਨੇ ਸਾਰਿਆਂ ਨੂੰ ਸਾਨੂੰ ਲਾਈਨ ਤੇ ਲੈ ਕੇ ਮੈਨੂੰ ਕਹਿੰਦੇ ਗੱਲ ਕੀ ਆ ਜਿਹੜਾ ਚੱਕਰ, ਮੈਂ ਕਿਹਾ ਜੀ ਆਹ ਕਹਾਣੀ ਆ।
ਹੂੰ
ਕਹਿੰਦੇ ਇਹ ਕਿੰਨੇ ਕੈਂਸਲ ਕੀਤੀ ਆ? ਮੈਂ ਕਿਹਾ ਮੈਨੂੰ ਨਹੀਂ ਪਤਾ, ਇਹ ਤੁਸੀਂ ਪੁੱਛੋ।
ਹੂੰ
ਮੈਂ ਕਿਹਾ ਜਿਹਨੇ ਕੈਂਸਲ ਕੀਤੀ ਆ ਉਹ ਤੇ ਕੋਈ ਐਕਸ਼ਨ ਲਓ।
ਹੂੰ
ਕਹਿੰਦਾ ਬਾਈ ਜੀ ਸਸਪੈਂਡ ਹੋਊਗਾ ਹੁਣੇ ਹੀ।
ਹੂੰ
ਉਹਨਾਂ ਐਕਸ਼ਨ ਨੂੰ ਕਿਹਾ ਸਾਰਿਆਂ ਨੂੰ ਪਤਾ ਕਰਕੇ ਮੈਨੂੰ ਹੁਣੇ ਦਿਓ ਕਿ ਕਿਹੜੇ ਬੰਦੇ ਨੇ ਕੈਂਸਲ ਕੀਤੀ ਆ। ਦੂਜੀ ਗੱਲ ਇਹ ਆ ਵੀ ਆਹ ਜਿਹੜਾ ਪਾਣੀ ਲੱਥਦਾ ਨਾਲ ਹੀ ਇਹ ਮੈਂ ਸ਼ੁਰੂ ਕਰਾ ਦੂੰਗਾ ਕੰਮ, ਨਾ ਕਰਾਉਂਗਾ ਫਿਰ ਮੈਂ ਇਹਨਾਂ ਦੀ ਮਿਹਨਤ ਕਰੂੰਗਾ।
ਜੀ,
ਜਿਵੇਂ ਪਹਿਲਾਂ ਮੈਂ ਸਰਕਾਰ ਵੱਲੋਂ ਵੇਖ ਲਈਏ, ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ ਪਾਣੀ ਲੈਂਦਿਆਂ ਨਾਲ ਨੋਚ ਬਣਾ ਦਿਆਂਗੇ।
ਵਾਹ ਜੀ ਵਾਹ। ਹੂੰ ਜੀ।
ਨੋਚ ਵੀ।
ਖੈਰ ਅਸੀਂ ਚਲੋ ਸਾਨੂੰ ਇਹਨਾਂ ਤੇ ਪੂਰਾ ਮਾਣ ਹੈ, ਪਰ ਸਰਕਾਰ ਦੇ ਵਾਅਦਿਆਂ ਤੇ ਸਾਨੂੰ ਮਾਣ ਨਹੀਂਗਾ। ਇਹ ਗੱਲ ਸਾਨੂੰ ਸੱਚੀ ਹੈ, ਇਹ ਕਹਿਣੀ ਪੈਣੀ ਹੈ। ਕਟਾਰੀਆ ਸਾਹਿਬ ਤੇ ਮਾਣ ਹੈ ਵੀ ਸਰਕਾਰਾਂ ਸਾਨੂੰ ਬੜੇ ਚਿਰ ਦੇ ਵਾਅਦੇ ਕਰਦੇ ਆਉਂਦੀਆਂ, ਪਰ ਸਾਨੂੰ ਸਮਾਜ ਸੇਵੀਆਂ ਤੇ ਜ਼ਿਆਦਾ ਆਸ ਹੈ ਜੀ, ਸੱਚ ਇਹ ਹੈ ਜੀ। ਬਾਕੀ ਦੂਜੀ ਬੇਨਤੀ ਇਹ ਆ ਵੀ ਇਹ ਲੋਕ ਤੇਈ ਦੇ ਵਿੱਚ ਵੀ ਰੁੜ ਗਏ ਸੀ, ਚੌਵੀ ਚ ਇਹਨਾਂ ਜ਼ਮੀਨਾਂ ਹੀ ਪੱਧਰ ਕੀਤੀਆਂ ਉਬਰਾਏ ਸਾਹਿਬ, ਪੱਚੀ ਚ ਫੇਰ ਆ ਗਏ।
ਜੀ ਜੀ ਮੈਨੂੰ ਪਤਾ ਹੈ।
ਇਹਨਾਂ ਨੂੰ ਕਰਜ਼ੇ ਦੀ ਏਡੀ ਮਾਰ ਹੈ, ਵਿਆਜ ਤੇ ਵਿਆਜ ਪੈ ਰਹੀ ਹੈ। ਇਹ ਐਤਕੀ ਆ ਫਸਲਾਂ ਨਹੀਂ ਰੁੜੀਆਂ ਨੇ, ਚਾਅ ਰੁੜ ਗਏ, ਖੁਸ਼ੀਆਂ ਰੁੜ ਗਏ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਟਰੈਕਟਰ ਦੀਆਂ ਕਿਸ਼ਤਾਂ ਲਾਉਣੀਆਂ ਸੀ। ਇਹ ਕਟਾਰੀਆ ਸਾਹਿਬ ਨੂੰ ਪਤਾ, ਦੋ ਦੋ ਕਿੱਲਿਆਂ ਵਾਲੇ ਨੇ। ਅਸੀਂ ਤੁਹਾਡੇ ਤੋਂ ਆਸ ਰੱਖਦੇ ਹਾਂ ਵੀ ਇਹਨਾਂ ਦੀਆਂ ਪੈਲੀਆਂ ਜਿਹੜੀਆਂ ਤੇਲ, ਖਾਦ, ਬੀਜ ਕਿਤੇ ਪੈਰਾਂ ਸਿਰ ਹੋ ਜਾਣਗੇ ਜੇ ਕਣਕ ਬੀਜੀ ਗਈ।
ਦੇਖੋ, ਮੈਂ ਮੈਂ ਦੱਸ ਰਿਹਾ ਤੁਹਾਨੂੰ, ਕਣਕ ਤਾਂ ਦੇਖੋ ਬੀਜਣੀ ਹੋਣੀ, ਲੇਕਿਨ ਅੱਗੇ ਦੀ ਤਿਆਰੀ ਕਰੀਏ।
ਜੀ। ਹੂੰ
ਹੁਣ ਮੈਂ ਵੀ ਇਹ ਗੱਲ ਕਹਿ ਰਿਹਾ ਕਿ ਪਾਣੀ ਉਤਰਦੇ ਨੂੰ ਡੇਢ ਦੋ ਢਾਈ ਮਹੀਨੇ ਲੱਗ ਜਾਣੇ ਆਰਾਮ ਨਾਲ।
ਅੱਛਾ
ਜਿੱਦਾਂ ਹੀ ਪਾਣੀ ਉਤਰਦਾ ਫਿਰ ਸਾਡੀ ਟੀਮਾਂ ਆ ਕੇ ਅਸੀਂ ਜਾਇਜ਼ਾ ਲਵਾਂਗੇ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਕੀਤਾ ਹੈਗਾ।
ਜੀ।
ਪਿਛਲੇ ਹੁਣ ਜਿਹੜੇ ਤੇਈ ਵਾਲੇ ਸੀ, ਅਸੀਂ ਚੌਦਾਂ ਸੌ ਘਰ ਰਿਪੇਅਰ ਕਰਕੇ ਦਿੱਤੇ ਆ, ਤੇ ਹੁਣ ਕਿਉਂ ਨਹੀਂ ਕਰਾਂਗੇ ਆਪਾਂ?
ਹੂੰ ਵਾਹ ਜੀ ਵਾਹ, ਕੀ ਬਾਤ।
ਹੁਣ ਅੱਜ ਜਦੋਂ ਦੇਖਿਆ ਘਰ ਤੁਹਾਡਾ ਸਾਰਾ ਰੁੜ ਗਿਆ ਇਸ ਪਾਸੇ, ਇਸ ਪਾਸੇ ਅਸੀਂ ਖਾਸ ਖਿਆਲ ਰੱਖਾਂਗੇ, ਜ਼ਿਆਦਾ ਰੱਖਾਂਗੇ।
ਹਾਂਜੀ ਹਾਂਜੀ ਜੀ।
ਪਰ ਅਦਰਵਾਈਜ਼ ਮੈਂ ਹੋਰ ਵੀ ਸਾਰੇ ਏਰੀਆ ਘੁੰਮ ਕੇ ਆਇਆ ਜੀ, ਦਸ ਡਿਸਟ੍ਰਿਕਟ ਨੇ, ਚਲੋ ਅੱਠ ਡਿਸਟ੍ਰਿਕਟ ਤਾਂ ਹੈ ਹੀ ਹੈ ਖਤਰਨਾਕ ਕੰਮ ਜਿਹੜਾ ਨਾ, ਤੇ ਜਿੱਥੇ ਸਾਡੀ ਕੋਸ਼ਿਸ਼ ਹੋਏਗੀ ਆਪਾਂ ਸਾਰਾ ਪੰਜਾਬ ਸੰਭਾਲਾਂਗੇ ਜਿੱਦਾਂ ਪਹਿਲਾਂ ਸੰਭਾਲਦੇ ਆਏ ਹਾਂ।
ਹੂੰ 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 ਇਹ ਹੜ੍ਹ ਪੀੜਤ ਜੀਰੇ ਹਲਕੇ ਦੇ ਜਿਹੜੇ ਬਹੁਤ ਗਰੀਬੀ ਰੇਖਾ ਦੇ ਵਿੱਚ ਉਹਨਾਂ ਬੱਚਿਆਂ ਦੀਆਂ ਫੀਸਾਂ, ਅਸੀਂ ਉਹ ਵੀ ਬੇਨਤੀ ਕਰਦੇ ਹਾਂ, ਸਕੂਲਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਐਸੀ ਗੱਲ ਨਹੀਂ ਹੈ, ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਨੇ ਉਹ ਵੀ ਮਾਫ ਕਰਨ, ਸਰਕਾਰ ਨੂੰ ਬੇਨਤੀ ਹੈ।
ਮੈਂ ਬੇਸਿਕ ਸਾਹਿਬ ਮਾਫ ਕਰਾਂਗਾ, ਮਾਫ ਕਰ
ਤੇ ਜਿਹੜੇ ਕੋਲ ਨਹੀਂ ਦੇ ਸਕਦੇ ਤੇ ਮੈਂ ਕਹਾਂਗਾ ਤੁਹਾਡੀ ਟੀਮ ਜਾਇਜ਼ਾ ਲੈ ਕੇ ਘੱਟੋ ਘੱਟ ਬੱਚਿਆਂ ਦੀ ਪੜ੍ਹਾਈ 'ਚ ਕੋਈ ਅੜਚਨ ਨਾ ਆਵੇ
ਸੀ। ਦੇਖੋ, ਇੱਕ ਇੱਕ ਰਿਪੋਰਟ ਪੂਰੀ ਤਿਆਰ ਹੋਏਗੀ ਜਿਹੜੀ ਹੁਣ ਸ਼ੁਰੂ।
ਜੀ।
ਮੈਂ ਮੇਰਾ ਇੱਧਰ ਸਾਰੇ ਨਾ ਦੌਰਾ ਕਰਨ ਦਾ ਮਕਸਦ ਇਹ ਸੀਗਾ ਕਿ ਪਹਿਲੇ ਪਹਿਲਾਂ ਤਾਂ ਸਾਰਾ ਹੋ ਗਿਆ, ਇਹ ਹੋ ਜਾਣਾ ਮੈਨੂੰ ਪਤਾ ਹੈ ਕਿ ਸਾਡੇ ਨਾ ਅਸੀਂ ਬਜਟ ਫਿਕਸ ਕਰਦੇ ਹਾਂ।
ਜੀ ਹਾਂਜੀ ਹਾਂਜੀ ਜੀ।
ਹੁਣ ਇਸ ਕੰਮ ਲਈ ਮੈਂ ਡੇਢ ਕਰੋੜ ਦਾ ਬਜਟ ਅਨਾਉਂਸ ਕੀਤਾ ਸੀ ਨਾ ਜੀ, ਤੇ ਉਹ ਮੇਰਾ ਲੱਗ ਗਿਆ ਸਾਰਾ ਤਕਰੀਬਨ, ਕੁਝ ਲੱਗ ਗਿਆ, ਕੁਝ ਲੱਗ ਜਾਣਾ, ਤੇ ਉਹ ਮੈਨੂੰ ਫਿਕਰ ਨਹੀਂ ਹੈ ਕਿਉਂਕਿ ਬਜਟ ਇੱਕ ਸੈਪਰੇਟ ਪਿਆ ਹੋਇਆ, ਸਾਡੀਆਂ ਟੀਮਾਂ ਸਾਰੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ, ਉਹ ਕੰਮ ਨਹੀਂ ਰੁਕਣਾ।
ਵਾਹ ਜੀ ਵਾਹ, ਕੀ ਬਾਤ। ਹੂੰ ਜੀ।
ਠੀਕ ਹੈ, ਜਿੱਦਾਂ ਮੈਂ ਚਾਰੇ ਦੀ ਗੱਲ ਕੀਤੀ, ਚਾਰਾ ਦੋ ਢਾਈ ਮਹੀਨੇ ਤੇ ਮਿਲੇਗਾ, ਸਾਰਿਆਂ ਨੂੰ ਮਿਲੇਗਾ, ਸਾਰੇ ਪੰਜਾਬ ਨੂੰ ਮਿਲੇਗਾ, ਉਹ ਨਹੀਂ ਰੁਕਦਾ। ਇਸੇ ਤਰ੍ਹਾਂ ਜਿਹੜਾ ਹੁਣ ਤੁਸੀਂ ਅਗਲਾ ਜਿਹੜਾ ਦੌਰ ਹੈ ਉਹਦੇ ਵਾਸਤੇ ਅਸੀਂ ਜਾਇਜ਼ਾ ਲੈਣ ਤੋਂ ਬਾਅਦ ਅਸੀਂ ਫੰਡ ਜਿਹੜੇ ਆ ਉਹ ਰਿਜ਼ਰਵ ਕਰਾਂਗੇ ਟਰਸਟ ਵੱਲੋਂ, ਉਹ ਫਿਰ ਫੰਡ ਮੈਂ ਰਿਲੀਜ਼ ਕਰ ਦਾਂਗਾ।
ਹੂੰ
ਉਸੇ ਮੈਨੂੰ ਕਿਹੜਾ ਕਿਸੇ ਪਰਮਿਸ਼ਨ ਚਾਹੀਦੀ ਹੈ, ਮੈਂ ਤੇ ਆਪ ਹੀ ਰਿਲੀਜ਼ ਕਰਨੇ ਨੇ ਨਾ ਜੀ, ਉਹ ਮੈਂ ਰੱਖ ਦਾਂਗਾ ਪੈਸਾ ਸਾਰਾ।
ਜੀ ਜੀ ਜੀ
ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨਾ ਮੈਕਸਿਮਮ ਅਸੀਂ ਕਰ ਸਕੀਏ, ਇੱਕ ਲਿਸਟਾਂ ਬਣ ਜਾਣਗੀਆਂ ਵੀ ਕੀ ਕੀ ਚੀਜ਼ ਦੀ ਰਿਕੁਆਇਰਮੈਂਟ ਆ। ਅੱਜ ਮੇਰੇ ਡੀਸੀ ਮੈਡਮ ਨਾਲ ਵੀ ਮੀਟਿੰਗ ਸੀਗੀ, ਉਹਨਾਂ ਨਾਲ ਵੀ ਅਸੀਂ ਇਹੀ ਗੱਲ ਕਰਕੇ ਆਏ ਹੈਗੇ ਆ ਕਿ ਤੁਸੀਂ ਸਾਰਾ ਥੱਲੇ ਪਾਣੀ ਉਤਰਨ ਦਿਓ, ਉਸ ਤੋਂ ਬਾਅਦ ਬਣਾਓ, ਜੋ ਤੁਹਾਨੂੰ ਤੁਸੀਂ ਕਰ ਸਕਦੇ ਤੁਸੀਂ ਕਰੋ, ਜੋ ਸਾਡੇ ਹਿੱਸੇ ਆਂਦਾ ਹੈਗਾ ਉਹ ਅਸੀਂ ਕਰਾਂਗੇ।
ਜੀ।
ਮੈਂ ਕਟਾਰੀਆ ਸਾਹਿਬ ਨੂੰ ਇਹੀ ਗੱਲ ਕਹੀ ਹੈ ਕਿ ਜੋ ਸਰਕਾਰ ਕਰ ਰਹੀ ਹੈ, ਦੇਖੋ ਸਰਕਾਰ ਇਹ ਨਹੀਂ ਕਹਿੰਦੇ ਸਰਕਾਰ ਨਹੀਂ ਕਰ ਰਹੀ, ਸਰਕਾਰ ਆਪਣਾ ਕੰਮ ਕਰੇ, ਲੇਕਿਨ ਸਰਕਾਰ ਵੀ ਇਕੱਲੀ ਹੈ, ਜੇ ਨਾਲ ਸੰਸਥਾਵਾਂ ਜੁੜ ਜਾਣ ਤੇ ਇੱਕ ਹਾਂ ਇੱਕ ਤੇ ਫਿਰ ਗਿਆਰਾਂ ਹੋ ਜਾਂਦੇ ਆ ਜੀ।
ਜੀ ਜੀ ਬਿਲਕੁਲ, ਆਪਣਾ ਕੰਮ ਕਰ ਰਹੀ। ਕੀ ਬਾਤ ਹੈ, ਸੋਨੇ ਸੁਹਾਗਾ ਜਾਏਗਾ। ਜੀ ਜੀ ਇੱਕ ਆਖਰੀ ਬੇਨਤੀ ਹੈ
ਤੇ ਅਸੀਂ ਇਸ ਤਰੀਕੇ ਨਾਲ ਚੱਲਦੇ ਹਾਂ।
ਇੱਕ ਇੱਕ ਸਿਰਫ ਬੇਨਤੀ ਸਰ, ਇਹ ਪਿੰਡ ਨਾਲ ਸਾਡਾ ਰੁਕ ਰਿਹਾ, ਤੁਸੀਂ ਨਾ ਅਡਾਪਟ ਹੀ ਕਰ ਲਓ ਜੀ ਪਲੀਜ਼,
ਜੀ, ਇੱਕ ਆਖਰੀ ਬੇਨਤੀ ਹੈ।
ਸਰ ਮੈਂ
ਕਿਉਂਕਿ ਇਹਨਾਂ ਦਾ ਹੈ ਨਹੀਂ
ਹਾਂ,
ਮੇਰਾ ਸਾਰਾ
ਕੁਝ ਵੀ। ਇਹਦੇ ਇੱਧਰ ਆ ਜੀ ਸਾਰਾ ਕੁਝ, ਸਿਆਲ ਵੀ ਆ ਗਿਆ, ਇਹਨਾਂ ਕੋਲ ਕੋਈ ਕੱਪੜੇ ਨਹੀਂ ਹੈਗੇ ਕੋਈ।
ਸਾਰਾ ਸਾਰਾ ਤੁਸੀਂ
ਇਹਨੂੰ ਤੁਸੀਂ ਅਡਾਪਟ
ਛੋਟਾ ਜਿਹਾ ਪਿੰਡ ਹੈ ਜੀ।
ਮੈਂ ਕਿਹਾ ਤੁਸੀਂ ਤੁਸੀਂ ਸਿਰਫ ਇੱਥੇ ਬੈਠੇ ਹੋ, ਮੈਂ ਤੇ ਸਾਰਾ ਘੁੰਮ ਕੇ ਆਇਆ।
ਕਰ ਲਓ ਸਰ, ਧੰਨਵਾਦ ਜੀ।
ਮੈਂ ਤਾਂ ਡੇਰਾ ਬਾਬਾ ਨਾਨਕ ਘੁੰਮ ਕੇ ਆਇਆ, ਉਧਰ
ਹੂੰ
ਜੋ ਸਾਨੂੰ ਆਪ ਦਾ ਦਰਦ ਜ਼ਿਆਦਾ ਲੱਗਦਾ, ਹੋ ਸਕਦਾ ਸਾਨੂੰ ਕੋਈ ਜ਼ਿਆਦਾ ਦੁਖੀ ਹੋਣ, ਤੇ ਇੱਕ ਵਾਰ ਇਹ ਸਾਡੀ ਤਾਂ
ਦੇਖੋ ਅਜਨਾਲੇ ਅਜਨਾਲੇ ਜਾ ਕੇ ਆਇਆ, ਤਰਨ ਤਾਰਨ ਤਰਨ ਤਾਰਨ ਪੱਟੀ ਜਾ ਕੇ ਆਏ ਸਾਰੇ।
ਹਾਂਜੀ,
ਬੇਨਤੀ ਆ ਜੀ,
ਤੋ ਅਸੀਂ ਸਾਰਾ ਮੈਂ ਜਾ ਕੇ ਆਇਆ, ਮੈਂ ਜਾਇਜ਼ਾ ਲੈ ਰਿਹਾ, ਮੈਨੂੰ ਪਤਾ, ਮੈਂ ਮਹਿਸੂਸ ਕਰ ਸਕਦਾ ਕਿ ਇੱਥੇ ਇੱਥੇ ਬਹੁਤ
ਤੁਸੀਂ ਇਹ ਸਾਡਾ ਰੁਕਦਾ ਪਿੰਡ ਬਸਦਾ।
ਇੱਕ ਇੱਕ ਆਖਰੀ ਬੇਨਤੀ ਹੈ ਜੀ, ਇੱਕ ਆਖਰੀ ਬੇਨਤੀ, ਉਸ ਤੋਂ ਬਾਅਦ ਹੋਰ ਮੀਡੀਆ ਵੀ ਆਇਆ, ਉਹਨਾਂ ਨਾਲ ਗੱਲਬਾਤ ਕਰਨੀ ਹੈ।
ਲੋਸ ਹੈ। ਮੈਂ ਮੰਨਦਾ ਇਸ ਗੱਲ ਦੀ।
ਬੇੜੀਆਂ ਦੀ ਬੜੀ ਵੱਡੀ ਸਮੱਸਿਆ ਜੀ, ਜਿੰਨੀਆਂ ਵੀ ਬੇੜੀਆਂ ਚੱਲ ਰਹੀਆਂ ਇਹ ਸਮਾਜ ਸੇਵੀਆਂ ਦੀ ਚੱਲ ਰਹੀਆਂ, ਸੋ ਰਾਸ਼ਨ ਬਹੁਤ ਜ਼ਿਆਦਾ ਆ ਗਿਆ ਪਰ ਘਰਾਂ ਤੱਕ ਪਹੁੰਚਾਇਆ ਨਹੀਂ ਜਾ ਰਿਹਾ।
ਹੂੰ
ਅਸੀਂ ਤੁਹਾਡੇ ਤੋਂ ਵੀ ਆਸ ਰੱਖਦੇ ਵੀ ਕੋਈ ਸਾਡੇ ਹਲਕੇ ਨੂੰ ਦੋ ਚਾਰ ਬੇੜੀਆਂ ਜਿਹੜੀਆਂ ਮੋਟਰ ਬੋਟ ਲਵੋ ਜੀ।
ਇਹ ਸਾਡੀ ਕੱਲ ਗੱਲ ਹੋ ਚੁੱਕੀ ਹੈ, ਕੱਲ ਮੈਂ ਅਪਰੂਵ ਕਰ ਚੁੱਕਾ ਆਲਰੇਡੀ। ਹਾਂ, ਇਸ ਗੱਲ ਹੋ ਚੁੱਕੀ ਹੈ, ਬੈਠੇ ਆ ਮੈਡਮ ਸਾਰੇ, ਮੈਂ ਦੱਸ ਚੁੱਕਾ ਇੱਥੇ ਕਿ ਬੇੜੀਆਂ ਤੁਹਾਨੂੰ ਦੇ ਰਹੇ ਹਾਂ ਆਪਾਂ।
ਹੂੰ
ਬੇੜੀਆਂ ਦੇ ਨਾਲੋਂ ਇੱਕ ਜਿਹੜਾ ਹੋਰ ਮੈਂ ਅੱਜ ਵੀ ਮਸ਼ੀਨਾਂ ਦਾ ਆਰਡਰ ਕੀਤਾ ਮੈਂ, ਕਿਉਂਕਿ ਹੁਣ ਜਿਸਲੇ ਪਾਣੀ ਖੜਾ ਹੈ, ਇਸ ਲਈ ਚੱਲ ਰਿਹਾ ਨਾ ਜੀ, ਖੜ੍ਹ ਜਾਣਾ ਪਾਣੀ, ਮੱਛਰ ਬਹੁਤ ਆਉਣਾ।
ਹੂੰ ਜੀ ਜੀ ਹਾਂ
ਇਹਦੇ ਲਈ ਜਿਹੜੀ ਫੋਗ ਮਸ਼ੀਨ ਹੁੰਦੀ ਹੈ ਨਾ ਜੀ, ਉਹ ਫੋਗ ਮਸ਼ੀਨ ਮੈਂ ਵੀਹਾਂ ਦਾ ਆਰਡਰ ਕੀਤਾ ਤੇ ਦੋ ਦੋ ਤਿੰਨ ਤਿੰਨ ਮਸ਼ੀਨਾਂ ਹਰ ਡਿਸਟ੍ਰਿਕਟ ਨੂੰ ਦੇ ਰਹੇ ਹਾਂ।
ਹਾਂਜੀ,
ਸਾਡੇ ਹੀ ਸੇਵਾਦਾਰ ਜਿਹੜੇ ਆ, ਹਲਕੀ ਆ ਮਸ਼ੀਨ, ਭਾਰੀ ਨਹੀਂ ਹੈ ਲੇਕਿਨ ਇਫੈਕਟਿਵ ਬੜੀ ਹੈ।
ਕੀ ਬਾਤ।
ਸੋ ਉਹ ਅਸੀਂ ਮਸ਼ੀਨ ਦਵਾਈ ਪਾ ਕੇ ਤੇ ਉਹ ਸਾਰਾ ਜਿਹੜਾ ਧੂੰਆਂ ਆਉਣਾ ਨਾ ਸਾਰਾ, ਇਹ ਮੱਛਰ ਸਾਰਾ ਮਾਰ ਦਿਆਂਗੇ।
ਹੂੰ ਹੂੰ
ਇੱਕ ਨਵੀਂ ਚੀਜ਼ ਆ, ਕਿਸੇ ਨੇ ਮੰਗ ਨਹੀਂ ਕੀਤੀ, ਲੇਕਿਨ ਮੈਂ ਮਹਿਸੂਸ ਕੀਤਾ ਕਿ ਇਹਨੂੰ ਮੱਛਰ ਨੂੰ ਮਾਰਨ ਲਈ ਸਾਡਾ ਇਹ ਜਿਹੜਾ ਇਹਦੀ ਥੋੜੀ ਥੋੜੀ ਹਾਂ ਥੋੜੀ ਇਨਵੈਸਟਮੈਂਟ ਹੈਗੀ ਹੈ, ਲੇਕਿਨ ਅਸੀਂ ਕਰ ਦਿੱਤੀ ਆਲਰੇਡੀ, ਮੈਂ ਆਰਡਰ ਦੇ ਚੁੱਕਾ ਆਲਰੇਡੀ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਮਲੇਰੀਏ ਵਰਗੀਆਂ ਬਿਮਾਰੀਆਂ ਤੋਂ ਬਚਾਅ। ਹੂੰ ਸਾਡੇ ਜੀਰੇ ਹਲਕੇ ਲਈ ਜ਼ਿਆਦਾ ਤਵੱਜੋ ਦਿਆ ਜੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਰ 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 ਡਿਸਟ੍ਰਿਕਟ।
ਹਾਂਜੀ, ਆਪਣੇ ਹਲਕੇ 'ਚ ਉਬਰਾਏ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਜੀ?
ਸਰ ਸਰ ਇੱਕ ਸਵਾਲ ਕਰਨਾ ਸੀਗਾ ਮੈਂ। ਇਹ ਪਰਿਵਾਰ ਵਾਲਿਆਂ ਦੀ ਮੰਗ ਆ ਕਿ ਸਾਡੇ ਜਿਹੜਾ ਘਰ ਢਹਿ ਗਿਆ, ਬੱਚੇ ਛੋਟੇ ਆ, ਸਾਨੂੰ ਪਿੰਡ ਦੇ ਵਿੱਚ ਕਿਸੇ ਸਰਕਾਰੀ ਪੰਚਾਇਤ ਘਰ ਦੇ ਵਿੱਚ ਜਾਂ ਸੁਰੱਖਿਅਤ ਕਿਸੇ ਜਗ੍ਹਾ ਤੇ ਬਿਠਾਇਆ ਜਾਵੇ।
ਜੀ।
ਮੈਂ ਭੈਣ ਜੀ
ਬੱਚੇ ਛੋਟੇ ਹੋਣ ਕਰਕੇ ਸਾਨੂੰ ਖਤਰਾ ਬੜਾ।
ਕੋਈ ਰਾਹਤ ਕੇਂਦਰ ਨਹੀਂ ਖੁੱਲਿਆ ਕੋਈ?
ਮੈਂ ਹੁਣ ਕੁਛ ਕਹਿਣਾ ਨਹੀਂ ਚਾਹੁੰਦਾ। ਮੈਂ ਉਹਨਾਂ ਨੂੰ ਇੱਥੇ ਤੱਕ ਆਖਿਆ ਮੇਰੇ ਤੋਂ ਐਫੀਡੇਵਿਟ ਲੈ ਲਓ, ਜਿੱਥੇ ਕਹੋਗੇ ਪੰਜ ਮਰਲੇ ਜਗ੍ਹਾ ਵੀ ਦਊਂਗਾ, ਘਰ ਵੀ ਬਣਾ ਕੇ ਦਊਂਗਾ। ਪੁੱਛੋ ਉਹਨਾਂ ਨੂੰ, ਕਿਹਾ ਨਹੀਂ ਸੱਦੋ ਇੱਥੇ ਇਹ ਲਫ਼ਜ਼ ਮੈਂ
ਆਹ ਐਫੀਡੇਵਿਟ ਹੀ ਹੈ ਜਿਹੜਾ ਤੁਸੀਂ ਬੋਲ ਗਏ ਜੀ।
ਅੱਜ ਅੱਜ
ਹਾਂ
ਇਹ ਇਹ
ਮੇਰੀ ਗੱਲ ਸੁਣੋ, ਇਹਨਾਂ ਨੂੰ ਪਰਸੋਂ ਜਿੱਦਣ ਦਾ ਪਾਣੀ ਆਇਆ, ਸਾਡੇ ਚੱਕੀਆਂ ਵਾਲੇ ਨਿਸ਼ਾਨ ਸਿੰਘ ਸਰਪੰਚ ਹੈ ਛੋਟੀਆਂ ਚੱਕੀਆਂ ਤੋਂ, ਉਹਨਾਂ ਦੀ ਕੋਠੀ ਇੱਕ ਖਾਲੀ ਪਈ ਹੈ ਜੀ। ਇਹਨਾਂ ਨੂੰ ਚਾਬੀਆਂ ਦਿੱਤੀਆਂ ਹੋਈਆਂ, ਖੁਰਲੀਆਂ ਬਣੀਆਂ ਡੰਗਰ ਬੰਨਣ ਵਾਸਤੇ, ਪਾਣੀ ਵਾਸਤੇ, ਸਾਰਾ ਕੁਝ ਸਹੀ ਆ ਔਰ ਰਹਿਣ ਲਈ ਵਧੀਆ ਵਾ ਮਕਾਨ, ਚਾਰ ਪੰਜ ਪਰਿਵਾਰ ਉੱਥੇ ਰਹਿ ਸਕਦੇ ਜੀ।
ਹੂੰ ਹੂੰ
ਇਹਨਾਂ ਨੂੰ ਕਿਹਾ ਹੋਇਆ ਉੱਥੇ ਸ਼ਿਫਟ ਹੋ ਜਾਓ ਤਾਂ
ਪਰ ਭਾਜੀ ਉਹ ਤਾਂ ਟੈਂਪਰੇਰੀ ਹੈ ਨਾ, ਉਹ ਤਾਂ ਐਵੇਂ ਦਸ
ਭਾਜੀ ਮੈਂ
ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਪੰਜ
ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਦੇਖੋ ਦੇਖੋ ਇਸ
ਨਹੀਂ ਹੈ ਨਾ ਜੀ।
ਆ ਇੱਕ ਉਹਨਾਂ ਨੇ ਕਿਹਾ ਹੀ ਕਰਾਂਗੇ।
ਲਈ ਇੱਕ ਮਿੰਟ ਇੱਕ ਮਿੰਟ ਦੇਖੋ, ਇਸ ਲਈ ਜਿਹੜਾ ਨਾ ਬੀਬੀ, ਇਸ ਵੇਲੇ ਜਿਹੜਾ ਨਾ ਇਸ ਵੇਲੇ ਸਾਰਾ ਕੁਝ ਟੈਂਪਰੇਰੀ, ਆਪਾਂ ਇਸ ਮੌਕੇ ਨੂੰ ਸੰਭਾਲੀਏ, ਪਰਮਾਨੈਂਟ ਸੋਚਾਂਗੇ ਬਾਅਦ ਦੇ ਵਿੱਚ।
ਬਿਲਕੁਲ ਜੀ, ਇਹ ਸਮਾਂ
ਇਹ ਸਮਾਂ ਜਿਹੜਾ ਇਹ ਗੱਲਾਂ ਬਹਿਸ
ਰਲ ਕੇ ਚੱਲਣ ਦਾ ਜੀ,
ਇਹ
ਕਰਨ ਦਾ ਨਹੀਂ ਹੈ।
ਇਹ ਸਮਾਂ
ਲੋਕ ਵਿਚਾਰੇ ਕਹਿੰਦੇ ਅੱਜ ਆਉਣਗੇ ਸਾਨੂੰ।
ਮੇਰੀ ਸੁਣੋ ਮੇਰੀ ਗੱਲ ਨਾ,
ਨਹੀਂ, ਬਿਲਕੁਲ ਜੀ ਕਰਨਗੇ, ਸਾਨੂੰ ਇਹਨਾਂ ਦੇ ਆਸ ਆ ਜੀ, ਅਸੀਂ ਫਿਰ ਵੀ ਡਾਕਟਰ ਉਬਰਾਏ
ਹਫ਼ਤੇ ਬਾਅਦ।
ਹੁਣ ਤੁਸੀਂ ਅੱਜ ਕੱਲ ਅੱਜ ਕੱਲ ਕਹੋ ਕਿ ਅੱਜ ਜਿਹੜਾ ਮਕਾਨ ਢਹਿ ਗਿਆ ਮੈਂ ਅੱਜ ਮਕਾਨ ਬਣਾ ਦਿਆਂ, ਤਾਂ ਕੋਈ ਫਾਇਦਾ ਨਹੀਂ ਜੇ ਹੋਣਾ।
ਸਾਹਿਬ ਨੂੰ ਮਿਲਾਂਗੇ। ਹਾਂ ਹਾਂ ਬਿਲਕੁਲ ਬਿਲਕੁਲ ਜੀ, ਇਹ ਸਮਾਂ ਜਿਹੜਾ ਇਹ ਸਮਾਂ ਜਿਹੜਾ ਇਹ ਮਿਹਣੇ ਭਿੜਨ ਦਾ ਨਹੀਂਗਾ, ਇਹ ਰਲ ਕੇ ਇਹ ਬਿਪਤਾ ਦਾ ਸਾਹਮਣਾ ਕਰਨ ਦਾ।
ਸੋ ਇਹ ਗੱਲਾਂ ਨਾ ਕਰੀਏ ਆਪਾਂ, ਅਸੀਂ ਇੰਨਾ ਕਹਤਾ ਵੀ ਕਰਾਂਗੇ ਆਪਾਂ, ਠੀਕ ਹੈ ਨਾ।
ਅਸੀਂ ਡਾਕਟਰ ਸਾਹਿਬ ਅੱਜ ਸਾਡੇ ਦੁੱਖ ਦੀ ਘੜੀ ਦੇ ਵਿੱਚ ਆਏ ਨੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਆਸ ਰੱਖਦੇ ਹਾਂ, ਕਿਉਂਕਿ ਆਪਾਂ ਵੇਖਦੇ ਜੀਰੇ ਦੇ ਵਿੱਚ ਅੱਗ ਲੱਗੀ ਸੀ ਤੇ ਮਾਤਾਵਾਂ ਰੋਈਆਂ ਸੀ ਤੇ ਮੈਂ ਵੀਡੀਓ ਭੈਣ ਜੀ ਦੇ ਜ਼ਰੀਏ ਡਾਕਟਰ ਸਾਹਿਬ ਨੂੰ ਪਾਈ ਸੀ ਤੇ ਡਾਕਟਰ ਸਾਹਿਬ ਦੂਜੇ ਦਿਨ ਹੀ ਵੇਖੋ ਮੈਨੂੰ ਜਾਪਦਾ ਬਾਹਰ ਸਨ ਦੁਬਈ ਦੇ ਵਿੱਚ, ਉਦੋਂ ਹੀ ਇਮੀਡੀਏਟ ਟਿਕਟ ਲੈ ਕੇ ਤੇ ਇਹ ਇੱਥੇ ਪੁੱਜੇ। ਤੇ ਤੁਸੀਂ ਮੰਨਣਾ ਨਹੀਂ ਵੀ ਸਰਕਾਰਾਂ ਤੇ ਸਾਨੂੰ ਅਠਾਹਠ ਅਠਾਹਠ ਸੌ ਰੁਪਈਆ ਰੁੜਿਆਂ ਨੂੰ ਦਿੱਤਾ ਹੈ। ਸੋ ਕੁਕੜੀਆਂ ਭੇਡਾਂ ਬੱਕਰੀਆਂ ਦੇ ਵੀ ਅਜੇ ਆਉਣੇ ਨੇ, ਪਰ ਇਹਨਾਂ ਨੇ ਲਾਰਾ ਨਹੀਂ ਲਾਇਆ। ਕਟਾਰੀਆ ਸਾਹਿਬ ਨੂੰ ਪਤਾ, ਕਟਾਰੀਆ ਸਾਹਿਬ ਦੇ ਹੱਥੀਂ ਮੈਨੂੰ ਜਾਪਦਾ ਵੀਹ ਵੀਹ ਹਜ਼ਾਰ ਕੇ ਤੀਹ ਤੀਹ ਹਜ਼ਾਰ ਕਿੱਲੇ ਤਾਂ ਦੇ ਕੇ ਗਏ। ਹਾਂਜੀ,
ਕੋਈ ਸ਼ੱਕ
ਤੀਹ ਹਜ਼ਾਰ ਰੁਪਇਆ ਕਿੱਲਾ ਤੇ ਇੱਕ ਸੌ ਇੱਕ ਸੌ
ਤੀਹ ਤੀਹ ਹਜ਼ਾਰ ਕਿੱਲੇ ਦੇ ਕੇ ਗਏ। ਸੋ ਦਿਲ ਦੀਆਂ ਗਹਿਰਾਈਆਂ ਧੰਨਵਾਦ।
ਮੈਂ
ਕੀ ਕਹਿਣਾ ਚਾਹੁੰਦੇ ਜੇ ਅੱਜ ਆਪਣੇ ਹਲਕੇ ਚ ਆਏ ਨੇ?
ਇੱਕ ਸੌ
ਮੈਂ ਬਹੁਤਾ ਕੁਝ ਨਹੀਂ ਕਹਿਣਾ,
ਹੂੰ
ਮੈਂ ਇੱਕੋ ਹੀ ਗੱਲ, ਸਿਰਫ ਇੱਕ ਸ਼ੇਰ ਹੀ ਬੋਲਣਾ, ਮੈਂ ਜ਼ਿਆਦਾ ਕੁਝ ਕਹਿ ਨਹੀਂ ਸਕਦਾ।
ਹੂੰ
खुदा के डर से
ਹੂੰ
इनको खुदा तो कह नहीं सकता, मगर कह रे खुदा, लुत्फे खुदा, शाने खुदा हो तुम।
ਹੂੰ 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 ਕੀ ਬਾਤ, ਕੀ ਬਾਤ। ਕਹਿੰਦੇ ਰੱਬ ਕਹਿ ਨਹੀਂ ਸਕਦੇ, ਪਰ ਜਦੋਂ ਤੁਹਾਡੇ ਕੰਮ ਵੇਖਣਾ ਉਹ ਰੱਬ ਵਰਗੇ ਨੇ।
ਨਹੀਂ ਨਹੀਂ, ਉਹ ਰੱਬ ਹੀ ਇਹ ਸਾਰੇ ਕੰਮ ਰੱਬ ਹੀ ਕਰਾਉਂਦਾ ਜੀ।
ਸੋ ਇਹ ਗੱਲ ਜਿਹੜੀ ਇਹ ਸਾਡੇ ਹਲਕੇ ਦੇ ਵਿਧਾਇਕ ਸਾਹਿਬ ਕਹਿ ਰਹੇ ਨੇ, ਵੇਖੋ ਸੋ ਜਿੱਥੇ ਲੋਕਾਂ ਨੂੰ ਆਸ ਸਮਾਜ ਸੇਵੀਆਂ ਤੋਂ ਜ਼ਿਆਦੀ ਏ, ਵੱਖਰੀ ਗੱਲ ਹੈ ਵੀ ਚੁਣੇ ਅਸੀਂ ਏ, ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਗਰਾਊਂਡ ਤੇ ਇਹ ਸੱਚ ਏ ਕਟਾਰੀਆ ਸਾਹਿਬ ਉਹਨਾਂ ਦੀ ਸਮੁੱਚੀ ਟੀਮ ਤੇ ਪੁੱਜ ਰਹੀ ਏ, ਪਰ ਇਹਨਾਂ ਦਾ ਲਾਮ ਲਸ਼ਕਰ ਜਿਹੜੀ ਸਰਕਾਰੀ ਮਸ਼ੀਨਰੀ ਨਹੀਂ ਪਹੁੰਚ ਰਹੀ। ਇਹ ਜਿੰਨੇ ਲੋਕ ਨੇ ਆਪਣੇ ਖਰਚੇ ਤੇ, ਅੱਜ ਨੌਜਵਾਨ ਕੋਈ ਬਟਾਲੇ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਬਰਨਾਲੇ ਤੋਂ ਆਇਆ, ਦੂਰੋਂ ਨੇੜਿਓਂ ਵੀਰ ਸਾਰੇ ਪੁੱਜੇ ਨੇ ਅੱਜ ਦੁੱਖ ਦੀ ਘੜੀ ਦੇ ਵਿੱਚ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਕਟਾਰੀਆ ਸਾਹਿਬ ਤੁਸੀਂ ਬੜੇ ਸ਼ਰੀਫ ਹੋ, ਤੁਸੀਂ ਕਹਿੰਦੇ ਕੋਈ ਨਹੀਂ, ਤੁਹਾਨੂੰ ਉਹ ਤੁਹਾਡੀ ਮੰਨਦੇ ਵੀ ਨਹੀਂ, ਥੋੜਾ ਜਿਹਾ ਤੁਸੀਂ ਸਖਤ ਹੋਵੋ, ਕੋਈ ਗੱਲ ਨਹੀਂ, ਅਸੀਂ ਨਾਲ ਆ, ਕੋਈ ਗੱਲ ਨਹੀਂ, ਤੁਸੀਂ ਦਾਬਾ ਦੁਬਾ ਲਾ ਦਿਆ ਕਰੋ ਹੈਂ, ਕਿਉਂਕਿ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਹੀ ਆਪਾਂ ਵੇਖਿਆ ਸਪੀਕਰ ਸਾਹਿਬ ਨੇ ਕਿਹਾ ਵੀ ਬੜੇ ਸ਼ਰੀਫ ਨੇ ਜੀ, ਟਾਈਮ ਮੰਗਦੇ ਨਹੀਂਗੇ। ਸੋ ਅਸੀਂ ਕਹਿੰਦੇ ਵੀ ਇਸ ਵਾਰ ਤੁਸੀਂ ਸਾਡੇ ਹਲਕੇ ਦੀ ਆਵਾਜ਼ ਜ਼ਰੂਰ ਉਠਾਓ ਜਿੰਨਾ ਨੁਕਸਾਨ
ਉਠਾਓ ਜ਼ਰੂਰ।
ਇਹਨਾਂ ਤੁਸੀਂ ਦੁਆ ਕਰੋ ਕਿ ਓਬਰਾਏ ਸਾਹਿਬ ਇਹਨਾਂ ਦੀ ਬਾਂਹ ਫੜੀ ਰੱਖਣ ਤੇ ਆਪਣੇ ਆਪ ਹੀ ਸਾਰਾ ਕੁਝ ਹੀ ਸਹੀ ਹੋ ਜਾਣਾ ਜੀ।
ਹੋਇਆ। ਹੂੰ
ਇਹ ਬਹੁਤ ਰੱਬ ਹੈਗੇ ਆ।
ਕੀ ਬਾਤ। ਨਹੀਂ ਉਹ ਬਾਂਹ ਇਹਨਾਂ ਦੀ ਛੱਡਦੇ ਹੀ ਨਹੀਂ, ਮੈਨੂੰ ਪਤਾ।
ਹਾਂ ਬਸ, ਤੇ ਫਿਰ ਸਾਰਾ ਕੁਝ ਸਹੀ ਹੋ ਜਾਣਾ ਜੀ।
ਹਾਂਜੀ, ਸੋ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਔਰ ਅਸੀਂ ਆਸ ਰੱਖਦੇ ਹਾਂ ਜਿਵੇਂ ਇਹਨਾਂ ਨੇ ਕਿਹਾ ਵੀ ਵੀ ਰੋਜ਼ ਦੀ ਨਵੀਂ ਪਰੇਸ਼ਾਨੀ ਹੈ ਲੋਕਾਂ ਦੀ, ਰੋਜ਼ ਦੀ ਨਵੀਂ ਡਿਮਾਂਡ ਹੈ, ਰਿਕੁਆਇਰਮੈਂਟ ਹੈ, ਕਹਿੰਦੇ ਵੀ ਕੱਲਾ ਕੱਲਾ ਜਾਇਜ਼ਾ ਲਿਆ ਜਾਏਗਾ, ਮਕਾਨ ਬਣਾਉਣ ਤੱਕ ਅਸੀਂ ਇਹਨਾਂ ਦੇ ਨਾਲ ਆ।
ਇਹ ਤੋਂ ਉੱਤੇ ਕੋਈ ਦੁਨੀਆ ਤੇ ਬਾਬਾ ਜੀ ਬਾਬਾ ਜੀ ਬੈਠੇ
ਸੋ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਜਿਹੜੇ ਨੇ ਇਹ ਵੀ ਪਹਿਲੇ ਦਿਨ ਤੋਂ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਸੋ ਇਹ ਬੰਨ ਦੀ ਸੇਵਾ ਜਿਹੜੇ ਬਾਬਾ ਜੀ ਕਰ ਰਹੇ ਨੇ,
ਲੋਚਾਂ ਵੀ ਸੁਣ ਲਓ, ਮੈਂ ਜੇ ਨੋਚ ਨਾ ਬਣਾ ਸਕਿਆ, ਦੋ ਮਹੀਨਿਆਂ ਦੇ ਵਿੱਚ ਕੰਮ ਵੀਰ ਜੀ ਹੋਇਆ
ਮਨਿਆਲੇ ਵਾਲੇ ਮਹਾਂਪੁਰਖ,
ਜਾ ਕੇ ਆਪਾਂ ਇਹਨਾਂ ਤੋਂ ਬਣਵਾ ਕੇ
ਬਾਬਾ ਜੀ
ਥੋੜਾ
ਦਵਾਂਗੇ।
ਆਪਾਂ ਬਾਬਾ ਜੀ ਆਪਾਂ ਸਾਰੇ ਰਲ ਕੇ ਕਰੀਏ, ਤੁਸੀਂ ਇੰਨੀ ਸੇਵਾ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਹਾਂ ਸਾਰੇ।
ਘੇਰਾ ਕਰ ਲਓ ਭਾਜੀ। ਸੋ ਕਾਰ ਸੇਵਾ ਵਾਲੇ ਮਹਾਂਪੁਰਖ ਜਿਹੜੇ ਨੇ,
ਠੀਕ ਹੈ ਜੀ।
ਜੋ ਤੁਸੀਂ ਆ ਹਿੰਮਤ ਕੀਤੀ ਹੈ, ਇਸ ਚੀਜ਼ ਨੂੰ ਰੋਕ ਲਿਆ, ਆ ਸਾਰਾ ਏਰੀਆ ਤੁਹਾਡਾ ਬਚ ਗਿਆ ਜੀ।
ਕੋਈ ਨਹੀਂ, ਕੋਈ ਨਹੀਂ, ਹਿੰਮਤਾਂ ਵੀ ਸੰਗਤ ਨੇ ਕੀਤੀ, ਸੰਗਤ ਨੇ ਕੋਈ ਦੇਣ ਹੀ ਨਹੀਂ, ਇੰਨੀ ਸੰਗਤ ਨੇ ਸਾਥ ਦਿੱਤਾ ਭਾਜੀ।
ਇਹ ਸੰਗਤ ਤੁਹਾਨੂੰ
ਟਰਾਲੀਆਂ, ਟਰੈਕਟਰ, ਤੋੜੇ, ਰਸਤ ਪਾਣੀ, ਕੋਈ ਘਾਟ ਹੀ ਨਹੀਂ, ਰਾਤ ਨਹੀਂ ਇੱਕ ਕਰਤਾ ਜੀ।
ਸੋ ਬਾਬਾ ਜੀ ਅਗਰ ਤੁਸੀਂ ਇੱਥੇ ਨਿਕਲ ਆਏ ਹੋ, ਤੁਸੀਂ ਆ ਗਏ, ਤੁਹਾਨੂੰ ਦੇਖ ਕੇ ਸਾਰੀ ਸੰਗਤ ਨੇ ਆਉਣਾ ਹੀ ਹੈ। ਫਿਰ ਟਰਾਲੀਆਂ ਹੋਈਆਂ ਜਾਂ ਬੈਗ ਹੋਏ ਭਰਨੇ ਹੋਏ, ਦਿਨ ਰਾਤ ਸਾਰਿਆਂ ਨੇ ਇੱਕ ਕੀਤੀ ਹੋਈ ਹੈ।
ਇਹ ਉੱਥੇ ਗਏ ਜੀ,
ਦੇਖੋ ਉਹਦੇ
ਬਹੁਤ ਸਾਥ।
ਦੁਬਈ ਗਏ ਸੀ ਤੁਹਾਡੇ ਕੋਲ ਉੱਥੇ, ਉੱਥੋਂ ਵਿੱਚ ਹੀ ਛੱਡ ਕੇ ਆਏ ਆ।
ਜਗ੍ਹਾ ਬਚਾ ਲਈ।
ਇਹਨਾਂ ਤਿੰਨ ਤਰੀਕ ਨੂੰ ਕੱਲ ਆਉਣਾ ਹੈ, ਚਾਰ ਤਰੀਕ ਨੂੰ ਪਹੁੰਚਣਾ।
ਅੱਛਾ ਜੀ, ਅੱਛਾ ਨਹੀਂ, ਇਹ ਸਾਰਾ ਜੋ ਹੋ ਰਿਹਾ ਬਿਲਕੁਲ ਸਭ ਕੁਝ ਠੀਕ ਠਾਕ ਹੋ ਜਾਣਾ ਬਾਬਾ ਜੀ।
ਬਸ।
ਠੀਕ ਹੈ ਜੀ, ਆਇਆਂ ਨੂੰ, ਧੰਨਵਾਦ ਜੀ।
ਤੁਹਾਡਾ ਆਸ਼ੀਰਵਾਦ
ਜੀ ਆਇਆਂ
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ
ਚਾਹੀਦਾ।
ਜੀ ਆਇਆਂ ਨੂੰ ਜੀ।
ਸੋ ਸਾਰਿਆਂ ਦਾ ਧੰਨਵਾਦ, ਇਹ ਸਮਾਜ ਸੇਵੀ ਡਾਕਟਰ ਓਬਰਾਏ ਸਾਹਿਬ ਦਾ ਵੀ ਧੰਨਵਾਦ।
ਉਬਰਾਏ ਸਾਹਿਬ।
ਇਹ ਮਹਾਂਪੁਰਖ ਜਿਹੜੇ ਨੇ ਮਣਿਆਲੇ ਤੋਂ, ਇਹ ਵੀ ਪਹਿਲੇ ਦਿਨ ਤੋਂ ਆ ਕੇ ਇੱਥੇ ਇਹ ਸੇਵਾ ਕਰ ਰਹੇ ਨੇ ਔਰ ਆ ਬੰਨ ਨੂੰ ਬਚਾਉਣ ਦਾ ਇਹ ਕਾਰਜ ਇਹ ਸੰਗਤ ਦੇ ਸਹਿਯੋਗ ਨਾਲ ਕਰ ਰਹੇ ਨੇ। ਵੇਖੋ ਤਾਰਾਂ ਔਰ ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ, ਵੇਖੋ ਆ ਬੰਨ ਬੰਨ ਰਹੇ ਨੇ। ਆਪਾਂ ਤੁਸੀਂ ਵੇਖ ਸਕਦੇ ਜੇ ਇਹ ਭਰ ਜਵਾਨੀ ਦੇ ਨੌਜਵਾਨ ਜਿਹੜੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨੇ। ਤੇ ਦਰਿਆ ਦਾ ਤੁਸੀਂ ਫਲੋ ਵੇਖੋ, ਸਿੱਧੀ ਟੱਕਰ ਸੀ ਤੇ ਚਾਰ ਪੰਜ ਮਕਾਨ ਸੀ ਜਿੱਥੇ ਆ ਪਾਣੀ ਚੱਲ ਰਿਹਾ ਨਾ ਜੀ, ਇੱਥੇ ਪੰਜ ਮਕਾਨ ਸੀ ਔਰ ਇਹ ਅੱਜ ਦਰਿਆ ਦੀ ਭੇਟ ਚੜ ਗਏ ਨੇ। ਸੋ ਆਹ ਬੰਨ ਨੂੰ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਚਾਇਆ ਜਾ ਰਿਹਾ ਹੈ। ਇਹ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੀਆਂ। ਹਾਂਜੀ, ਸਾਡੇ ਨਾਲ ਮਾਸਟਰ ਜੀ ਵੀ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿੰਦੇ ਜੀ ਪੱਥਰ ਦੀਆਂ ਨੋਚਾਂ ਲੱਗਣ ਤੇ।
ਮੈਂ ਵੇਖੋ ਜਿੱਥੇ ਸਰਕਾਰ ਕੋਲ ਮੰਗ ਰੱਖੀ, ਅੱਜ ਡਾਕਟਰ ਓਬਰਾਏ ਸਾਹਿਬ ਆਏ ਨੇ, ਮੈਂ ਕਿਹਾ ਵੀ ਤੁਸੀਂ ਸਰਕਾਰ ਦੇ ਪੈਰਲਲ ਕੰਮ ਕਰਦੇ ਹੋ ਤੇ ਅਸੀਂ ਤੁਹਾਡੇ ਤੋਂ ਆਸ ਰੱਖਦੇ ਹਾਂ।
ਹਾਂਜੀ ਹਾਂਜੀ
ਸਰਕਾਰਾਂ ਕਿਉਂਕਿ ਸਾਨੂੰ ਲਾਰੇ ਲਾਈ ਜਾਂਦੀਆਂ, ਭਾਵੇਂ ਉਹ ਅਕਾਲੀ ਸਰਕਾਰ ਹੋਵੇ, ਕਾਂਗਰਸ ਹੋਵੇ, ਭਾਵੇਂ ਆ ਝਾੜੂ ਵਾਲੇ ਹੋਣ। ਹੁਣ ਤੱਕ ਸਾਨੂੰ ਨਾ ਲੱਕੜ ਦਾ ਮੁੰਡਾ ਦਿੱਤਾ ਹੈ, ਕਿਸੇ ਨੇ ਨੋਜ ਨਹੀਂ ਦਿੱਤੀ, ਤੇ ਤੁਸੀਂ ਦਿਓ, ਕੀ ਕਹੋਗੇ?
ਹਾਂਜੀ। ਅਸੀਂ ਤੇ ਇਹੀ ਕਹਿੰਦੇ ਵੀ ਸਾਨੂੰ ਇੱਥੇ ਨੋਚਾਂ ਲੱਗਣ, ਸਾਡੇ ਬੰਨ ਕਾਮਯਾਬ ਹੋਵੇ ਸਾਡਾ।
ਹੂੰ ਅੱਛਾ, ਤੇ ਨੋਚ ਤੋਂ ਬਿਨਾ ਕਾਮਯਾਬ ਨਹੀਂ ਹੈ ਨਾ, ਪੱਥਰ ਤੋਂ ਬਗੈਰ ਕਾਮਯਾਬ ਨਹੀਂ ਗਾ।
ਹਾਂਜੀ ਹਾਂਜੀ, ਪੱਥਰ ਤੋਂ ਬਗੈਰ ਨਹੀਂ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰਦਾਰ ਸਾਹਿਬ?
ਸਰਦਾਰ ਸਾਹਿਬ ਇਹੋ ਕਹਿਣਾ ਚਾਹੁੰਦੇ, ਮਹਾਰਾਜ ਭਲੀ ਕਰੇ ਇਹਨਾਂ ਵਾਸਤੇ, ਸਤਿਗੁਰੂ ਬਸ ਜੀ।
ਹਾਂ, ਭਲੀ ਕਰੇ ਕਰਤਾਰ। ਸੋ ਕਹਿੰਦੇ ਵੀ ਕਰਤਾਰ ਭਲੀ ਕਰੇ। ਆਹ ਵੇਖੋ ਭਰ ਜਵਾਨੀ ਦੇ ਨੌਜਵਾਨ ਜਿਹੜੇ ਨੇ, ਹੈ
ਸਾਡੋ ਅੱਗ ਲਾਓ ਪਰਾਂ ਯਾਰ। ਆ ਯਾਰ ਲਿਆ ਉਰਾਂ ਮੈਗ ਜਾਂ ਕਿੱਥੇ ਮੇਰਾ ਮੋਬਾਈਲ ਹੀ ਭੱਜ ਗਿਆ।
ਆ ਲੱਗਦਾ ਗੋਤੇ ਗਾਤੇ ਖਾ ਕੇ ਆਇਆ ਲੱਗਦਾ।
ਨਹੀਂ ਡਿਆ ਗੋਤਿਆਂ ਨੂੰ ਛੱਡ, ਮਹੀਨਾ ਹੋ ਗਿਆ ਰੋਂਦਿਆਂ ਨੂੰ ਵੀ ਨੋਚ ਤਾਂ ਚੱਲ ਵੱਜੀ ਨਹੀਂ, ਖਸਮਾਂ ਨੂੰ ਖਾਏ, ਸਰਕਾਰ ਦੇ ਪੱਲੇ ਹੀ ਕੁਛ ਨਹੀਂ।
ਹੂੰ, ਕਾਹਦਾ? ਅੱਛਾ ਅੱਛਾ, ਹੁਣ ਮੈਂ ਸਮਾਜ ਸੇਵੀਆਂ ਨੂੰ ਕਹਿਤਾ ਡਾਕਟਰ ਓਬਰਾਏ ਨੂੰ, ਮੈਂ ਕਿਹਾ ਤੁਸੀਂ ਬੰਨ ਦਿਓ, ਪਹਿਲੀਆਂ ਦੇ ਸਰਕਾਰਾਂ ਨੇ ਸਾਨੂੰ ਲੱਕੜ ਦੇ ਮੁੰਡੇ ਦਿੱਤੇ ਨੇ।
ਤੇ ਯਾਰ ਉਹ ਯਾਰ ਕੱਲ ਕੱਲ ਤੋਂ ਬਾਅਦ ਮੌਕਾ ਹੀ ਨਹੀਂ ਮਿਲਣਾ। ਤੇ
ਅੱਛਾ, ਕਿਉਂ?
ਜਦੋਂ ਯਾਰ ਮੰਨ ਕੇ ਚੱਲ ਸਵੇਰ ਨੂੰ ਬੰਨ ਨਾ ਟੁੱਟੇ, ਕੱਲ ਤੱਕ ਨਾ ਮੈਨੂੰ ਫੜ ਲਿਆ ਜੀ। ਜੇ ਨਹੀਂ ਨੋਚ ਲਾਉਂਦੇ ਇੱਧਰੋਂ ਆਈ ਤੇ ਆ ਮੇਰੀ ਹੁਣੇ ਕੱਢ ਕੁਲਵੰਤ ਲੱਟ ਗਿਆ ਤੇ ਨਾ ਤੋਂ ਅੱਜ ਤੋਂ ਪੰਜ ਦਿਨ ਮੈਂ ਪਹਿਲੋਂ ਕਿਹਾ ਵੀ ਇੱਥੋਂ ਨਾ ਬੰਨ ਟੁੱਟੇ ਕੋਈ ਮੈਂ ਨਕਸ਼ਾ ਕੋਈ ਯਾਰ ਗੌਰ ਜਦੋਂ ਇਹਨਾਂ ਨੂੰ ਕਿਹਾ ਵੀ ਤਾਰ, ਉਦੋਂ ਬਾਈ ਆਂਦਾ ਵੀ ਤਾਰ ਕਿੰਨੀ ਚਾਹੀਦੀ ਏ।
ਅੱਛਾ, ਹਾਂ, ਪਰ ਗੌਰ ਕੀਤੀ ਨਹੀਂ ਕਿਸੇ ਨੇ ਤੇਰੀ ਗੱਲ ਤੇ। ਹਾਂ ਹੂੰ
ਮੈਂ ਵੀ ਇਹਨੇ ਸੋਚਿਆ ਨਾ ਕੁਇੰਟਲ ਦੋ ਕੁਇੰਟਲ ਚਾਹੀਦੀ।
ਹੂੰ
ਜਈ ਭਾਇਆ ਮੈਂ ਕਿਹਾ ਦਸ ਜਈ ਸਾਹਿਬ, ਜਦੋਂ ਪਝੱਤਰ ਕੁਇੰਟਲ ਦਾ ਐਸਟੀਮੇਟ ਹੈ, ਪਝੱਤਰ ਕੁ ਕੁਇੰਟਲ ਦੇ।
ਹੂੰ ਹੂੰ ਅੱਛਾ, ਕੌਣ, ਐਮਐਲਏ ਸਾਹਿਬ?
ਮੁੜ ਕੇ ਸਾਹ ਖਿੱਚ ਗਿਆ, ਕਹਿੰਦਾ ਵੀ ਐਮਐਲਏ ਸਾਹਿਬ ਵੀ ਹੋਰ ਕਿਹਨੇ ਖਿੱਚਣਾ, ਪਿੱਛੇ ਕਰ ਥੋੜਾ ਜਿਹਾ।
ਅੱਛਾ ਅੱਛਾ, ਹੂੰ ਵਾਈ ਫਿਰ ਆਊ ਨਾ।
ਤੇ ਆਵਾਜ਼ ਤਾਂ ਆਊਗੀ ਨਾ।
ਅੱਛਾ, ਹਾਂ
ਸਵੇਰੇ ਤਾਰ ਅਸੀਂ ਡੀਕਦੇ ਰਹੇ, ਆਊਗੀ ਆਊਗੀ ਆਊਗੀ।
ਹਾਂ ਹਾਂ ਹਾਂ,
ਅਗਲੇ ਦਿਨ ਬਾਈ ਫੇਰ ਆਇਆ, ਅਸੀਂ ਤਾਰ ਆਉਂਦੀ ਆਉਂਦੀ, ਮੁੜ ਕੇ ਹੀਰੋ ਆਇਆ, ਬਾਈ ਆ ਗਿਆ, ਤਾਰ ਨਹੀਂ ਆਈ।
ਬਾਈ ਆ ਗਿਆ, ਤਾਰ ਨਹੀਂ ਆਈ। ਅੱਛਾ, ਹੂੰ, ਵਾਹ ਜੀ ਵਾਹ,
ਹੀਰੋ ਆਇਆ, ਪੰਜ ਕੁਇੰਟਲ ਦੇ ਗਿਆ। ਹੋਰ ਕਿ ਸਮਾਜ ਸੇਵਕ ਆਏ, ਦੋ ਕੁਇੰਟਲ ਦੇ ਗਏ।
ਵਾਹ ਜੀ ਵਾਹ,
ਅਸੀਂ ਆ ਕੇ ਨਹੀਂ ਆਉਂਦੀ ਜਵਾਬ ਦੇ ਦਿਓ, ਅਸੀਂ ਐਨ ਆਰ ਆਈਆਂ ਵੀਰਾਂ ਨੂੰ ਫੋਨ ਲਾ ਦਈਏ, ਤਾਰ ਦੀ ਕੋਈ ਕਮੀ ਨਹੀਂ ਕੀ ਯਾਰ, ਕਿਹੜੀ ਪੈਸੇ ਨੂੰ ਸ਼ੈ ਨਹੀਂ ਮਿਲਦੀ ਗੀ।
ਹੂੰ ਹਾਂ, ਹੂੰ,
ਠੀਕ ਹੈ ਨਾ? ਭਰੋਸਾ ਦਵਾਇਆ ਗਿਆ ਵੀ ਤਾਰ ਆਊਗੀ। ਮੁੜ ਕੇ ਇੱਕ ਮੋਗੇ ਤੋਂ ਐਮਐਲਏ ਆਈ ਕੋਈ, ਉਹਦੇ ਕੋਲੇ ਰੋਏ ਪਿੱਟੇ, ਆਂਦੇ ਆਜੂਗੀ।
ਅੱਛਾ, ਹੂੰ
ਮੈਂ ਕਿਹਾ ਵੀ ਇੱਕ ਕਹਿ ਦਿੰਦੇ ਜੋ ਇੱਕ ਲਿਖਤੀ ਰੂਪ ਚ ਦੇ ਸਕਦੇ ਤੁਸੀਂ ਆਜੂਗੀ।
ਹੂੰ ਹੂੰ।
ਛੇ। ਫਿਰ ਉਦਣ ਅਗਲੇ ਦਿਨ ਆਈ ਪੰਜਾਹ ਕੁਇੰਟਲ।
ਅੱਛਾ।
ਕਹਿੰਦੇ ਪੰਜਾਹ ਕੁਇੰਟਲ, ਅਸੀਂ ਕਿਹੜੀ ਤੋਲੀ ਯਾਰ।
ਹੂੰ।
ਇੱਥੇ ਯਾਰ ਜਦੋਂ ਹੈਗਾ ਘੱਟੋ ਘੱਟ ਤਿੰਨ ਸੌ ਕਰੇਟ ਸਾਨੂੰ ਚਾਹੀਦਾ ਬਣਿਆ ਹੋਇਆ।
ਹੂੰ, ਬਿਲਕੁਲ।
ਠੇਕੇਦਾਰ ਦੀ ਨਲੇਕੀ ਇਹਨੇ ਤਿੰਨ ਸੌ ਤੇ ਕੀ ਵੀਹ ਕਰੇਟ ਮਿਲਦੇ ਨੇ।
ਹੂੰ।
ਜੇ ਹੁਣ ਕੋਈ ਇੰਜਣ ਜਾਂ ਟਰੈਕਟਰ ਕਰ ਲਓ, ਪੰਜਾਹ ਲੀਟਰ ਤੇਲ ਖਾਂਦਾ ਵਾ, ਉਹਨੂੰ ਪੰਜ ਲੀਟਰ ਨਾਲ ਚਲਾ ਲਾਂਗੇ ਕਿ ਚਲਾ ਲਾਂਗੇ?
ਹੂੰ। ਹੂੰ। ਨਹੀਂ।
ਔਰ ਕਿੰਨੀ ਸੰਗਤ, ਕਿੰਨਾ ਗੱਟਾ ਚੁੜਿਆ ਪਿਆ ਵਾ, ਸਾਰਾ ਤਾਰ ਦੀ ਵਜ੍ਹਾ ਤੋਂ ਰੁਕਿਆ।
ਹੂੰ। ਅੱਛਾ।
ਜੇ ਤਾਰ ਸਾਡੇ ਕੋਲ ਹੋਵੇ, ਜਾਲ ਹੋਵੇ, ਤੇਰੇ ਕੋਲ ਮੈਕ ਨਹੀਂ ਹੋਊਗਾ ਤੇ ਤੂੰ ਕੀ ਕਰੇਂਗਾ?
ਹੂੰ।
ਲੋਕਾਂ ਕੋਲ ਆਵਾਜ਼ ਪਹੁੰਚਾ ਦੇਂਗਾ?
ਬਿਲਕੁਲ ਸਹੀ ਗੱਲ। ਹੂੰ। ਇਹ ਗੱਲ ਸੱਚ ਹੈ ਵੀਰੇ, ਹੱਸਣ ਇਹ ਗੱਲ ਹੱਸਣ ਵਾਲੀ ਨਹੀਂ ਗੀ। ਇਹ ਗੱਲ ਇਹ ਬੰਦਾ ਆਪਣਾ ਦੁੱਖ ਰੱਖ ਰਿਹਾ ਵੀ ਇਹ ਜੇ ਗੱਲਾਂ ਚੋਂ ਐਂ ਲੱਗ ਰਿਹਾ ਵੀ ਸਰਕਾਰ ਦੇ ਪੱਲੇ ਕੁਝ ਨਹੀਂ ਆ, ਜਿੰਨੀਆਂ ਤਾਰ ਤੂਰਾ ਹੀ ਸਮਾਜ ਸੇਵੀਆਂ ਨੇ ਲੈ ਕੇ ਆਉਂਦੀਆਂ।
ਤਾਰ ਯਾਰ ਨਾਰਮਲ ਚੀਜ਼ ਸਰਕਾਰ ਤੇ, ਜੇ ਸਰਕਾਰ ਤਾਰ ਵੀ ਨਹੀਂ ਸਾਨੂੰ ਦੇ ਸਕਦੀ ਤਾਂ ਐਡੀ ਐਡੀਆਂ ਨੋਚਾਂ ਤੇ ਪੱਥਰ ਤੇ ਦੂਜੀ ਸਰਕਾਰ ਕਿੱਥੋਂ ਚਲਾ ਲੈਣਗੇ ਕਧਾਰਨਿਆ ਵੀ ਲੋਕਾਂ ਦਾ ਕਿੱਥੋਂ ਪੈਦਾ ਕਰ ਲੈਣਗੇ?
ਹਾਂ, ਪੱਥਰ ਪੁੱਥਰ ਕਿੱਥੋਂ ਮਿਲੇਗਾ? ਸਹੀ ਗੱਲ, ਸਹੀ ਗੱਲ। ਹੂੰ।
ਮੰਨ ਕੇ ਤਾਰ ਦਿੰਦੇ ਸਾਨੂੰ।
ਹੂੰ।
ਜਿੰਨੀ ਹੁਣ ਸਾਡੀ ਸੰਗਤ ਸਾਰੇ ਇੰਡੀਆ 'ਚ ਸੇਵਾ ਕਰ ਰਹੀ ਹੈ, ਗੰਗਾ ਨਗਰ ਤੱਕ ਨਾ ਲੋਕ ਸੇਵਾ ਨਿਭਾ ਰਹੇ ਨੇ।
ਹੂੰ। ਬਿਲਕੁਲ ਸਹੀ ਗੱਲ।
ਅਗਲਾ ਤੇਲ ਫੂਕ ਕੇ ਆਉਂਦਾ ਵਾ ਸੇਵਾ ਕਰਨ, ਜੇ ਕਿ ਸਾਡੇ ਕੋਲ ਸਮਾਨ ਹੀ ਨਹੀਂ ਹੈਗਾਗਾ, ਉਹਦੀ ਵਿਚਾਰੇ ਦੀ ਸੇਵਾ ਵਿਅਸਤ ਹੀ ਜਾਊਗੀ ਨਾ।
ਬਸ। ਬਿਲਕੁਲ।
ਉਹਦੇ ਦਿਲ ਦੇ ਵਿੱਚ ਨਾ ਹੋਊਗਾ ਯਾਰ ਅਸੀਂ ਤਾਂ ਬੜੀ ਮਿਹਨਤ ਗਏ ਦੇ ਯਾਰ ਪੱਲੇ ਨਹੀਂ ਪਿਆ। ਫਿਰ ਦੂਜਾ ਗੱਲ, ਬੰਨ ਟੁੱਟ ਜੇ ਉਹ ਸਾਨੂੰ ਦੁੱਖ ਨਹੀਂ ਸੀਗਾ।
ਹੂੰ।
ਬੰਨ ਟੁੱਟ ਜੇ ਇੱਕ ਨਾ ਫਸਲ ਬਰਬਾਦ ਹੋ ਜੂ, ਅਸੀਂ ਮਰਨ ਨਹੀਂ ਲੱਗੇ।
ਹੂੰ।
ਪਰ ਤਿੰਨ ਪਿੰਡ ਐਸੇ ਬਰਬਾਦ ਹੋਣਗੇ, ਤਿੰਨਾਂ ਪਿੰਡਾਂ ਨੂੰ ਦਰਿਆ ਜਾਊਗਾ।
ਹੂੰ।
ਜਿਹੜੇ ਤਾਰ ਨਹੀਂ ਦੇ ਸਕਦੇ ਬੰਨ ਬੰਨ ਲੈਣਗੇ।
ਗੱਲ ਤੇ ਸਹੀ ਹੈ ਬਈ।
ਹੁਣ ਉਹ ਨੋਚ ਸੀ, ਅੱਜ ਸਾਲ ਤਿੰਨ ਹੋ ਚਾਰ ਸਰਕਾਰ ਬਣੀ ਨੂੰ ਹੋ ਗਏ, ਤਰਲੇ ਮਾਰਦੇ ਨੇ। ਵੀਹ ਲੱਖ ਰੁਪਏ ਦੇ ਵੱਧ ਤੋਂ ਵੱਧ ਪ੍ਰੋਜੈਕਟ ਸੀਗਾ, ਵੀਹ ਲੱਖ ਰੁਪਈਆ ਸਰਕਾਰ ਲਾ ਦਿੰਦੀ ਤੇ ਇੱਥੇ ਮੰਨ ਕੇ ਸੰਗਤ ਸਾਰੀ ਦਾ ਕਿੰਨਾ ਖਰਚਾ ਆ ਗਿਆ।
ਹੂੰ। ਹੂੰ। ਬਿਲਕੁਲ।
ਇਹ ਬੰਨ ਟੁੱਟਣ ਤੋਂ ਬਗੈਰ ਬਗੈਰ ਮੈਂ ਦੱਸਦਾ ਪਿਆ ਘੱਟੋ ਘੱਟ ਦੋ ਤਿੰਨ ਕਰੋੜ ਰੁਪਈਆ ਖਰਚਾ ਆਊਗਾ।
ਹੂੰ।
ਸਰਕਾਰ ਦਾ ਆ ਜੇ, ਸੰਗਤ ਦਾ ਆ ਜੇ, ਭਲਾ ਲੋਕ ਆਪ ਲਾ ਲੈਣ ਜਾਂ ਸਰਕਾਰ ਲਾ ਲੇ, ਚਾਹੇ ਅਸੀਂ ਜ਼ਮੀਨ ਵੇਚ ਕੇ ਲਾ ਲਈਏ।
ਹੂੰ। ਹੂੰ।
ਕਿੱਥੇ ਵੀਹ ਲੱਖ, ਕਿੱਥੇ ਤਿੰਨ ਕਰੋੜ ਲਾਉਣਾ ਪੈਣਾ।
ਹੂੰ।
ਇਹ ਲੋਕ ਕੀ ਕਰਦੇ ਨੇ ਵੀ ਇਹ ਚੀਜ਼ਾਂ ਆਪ ਪੈਦਾ ਕਰਦੇ ਨੇ।
ਹੂੰ।
ਬੰਨ ਟੁੱਟਣਗੇ, ਪੈਸੇ ਆਉਣਗੇ। ਹੁਣ ਇਹਨਾਂ ਲੋਕਾਂ ਦੇ ਖਾਤਿਆਂ 'ਚ ਉਹ ਹੱਕ ਦਾ ਪੈਸੇ ਆਈ ਵੀ ਜਾਂਦੇ ਹੋਣ
ਹੂੰ। ਹੂੰ।
ਵੀ
ਵੀ ਕਿਸੇ ਦੀ ਮੌਤ ਤੇ ਕਿਸੇ ਦੀ ਮੌਜ, ਕਿਸੇ ਨੇ ਰੁੜ ਜਾਣਾ, ਕਿਸੇ ਨੇ ਬਣ ਜਾਣਾ।
ਜਿਵੇਂ ਉਹ ਹੁਣ ਜਿਵੇਂ ਉਹਨਾਂ ਨੇ ਖੱਫਣ ਵੇਚਣ ਦੇ ਨੇ। ਆਮ ਅਗਲੀਆਂ ਸਰਕਾਰਾਂ ਦੇ ਆਇਆ ਨਾ ਫਲਾਨੀ ਯਾਰ ਕਾਰ ਖੱਫਣ ਵੇਚ ਗਈ, ਉਹਨਾਂ ਦਾ ਖੱਫਣ ਵੇਚਿਆ ਤੇ ਇਹਨਾਂ ਦੇ ਮੇਰੇ ਖਿਆਲ 'ਚ ਉਹਨਾਂ ਦਾ ਕਸ਼ਹਿਰਾ ਵੀ ਨਹੀਂ ਛੱਡਿਆ ਹੋਣਾ।
ਹਾਂ। ਹੂੰ। ਵੀ ਲਾਸ਼ਾਂ ਹੀ ਨੋਚ ਲੀਆਂ।
ਲਾਸ਼ਾਂ ਨੂੰ ਨੋਚਣ ਤੋਂ ਕੰਮ ਯਾਰ ਇੱਧਰ ਮੰਨ ਪਾਣੀ ਟੁੱਟਦਾ ਵਾ, ਰੱਬ ਨਾ ਕਰੇ ਕੋਈ ਪੰਜ ਦਸ ਜੀ ਮਰ ਜਾਣ, ਡੰਗਰ ਰੁੜ ਜਾਣ।
ਹਾਂ। ਹੂੰ। ਹੂੰ।
ਇੱਕ ਜੀ
ਜੀ।
ਇੱਕ ਜੀ ਮਰਦਾ ਤੇ ਲੋਕ ਧਰਨੇ ਲਾਉਂਦੇ ਨੇ।
ਹੂੰ।
ਆ ਪਿੰਡ ਰੋਡ ਦਾ ਦਰਿਆ ਇਹਨੂੰ ਪੈਂਦਾ ਵਾ, ਪਿੰਡ ਰੋਡ ਦਾ ਦਰਿਆ ਇਹਨੂੰ ਪੈਂਦਾ ਵਾ।
ਸਰਪੰਚ ਸਾਹਿਬ ਆ ਜਾਓ। ਅੱਛਾ, ਇੱਕ ਹਾਂਜੀ।
ਜੀ ਕੰਮ ਲੱਗੀ ਹੈ।
ਸਾਡੇ ਇਲਾਕੇ ਦੇ ਐਮਐਲਏ ਨੇ, ਮੰਨ ਕੇ ਚੱਲੋ ਵੀ ਜਨਤਾ ਇਹਨਾਂ ਨੂੰ ਛੱਡੂਗੀ, ਇੱਕ ਧਾਰ ਨਹੀਂ ਆ।
ਹੂੰ ਹੂੰ ਬਿਲਕੁਲ ਜੀ।
ਜਦੋਂ ਯਾਰ ਤਿੰਨ ਪਿੰਡ ਬਰਬਾਦ ਹੋ ਜਾਣਗੇ, ਧਰਨੇ ਨਾ ਲਾਉਣਗੇ ਲੋਕ, ਕਿੱਥੇ ਇੰਡੀਆ ਛੱਡ ਕੇ ਜਾਣਗੇ ਯਾਰ?
ਹੂੰ
ਇਹਨਾਂ ਦਾ ਘਰ ਨਾ ਢਾਉਣਗੇ ਜੇ ਆਪਦੀ ਨਲਾਇਕੀ ਤੋਂ ਸਾਡੇ ਤਿੰਨ ਪਿੰਡ ਬਰਬਾਦ ਕਰ ਰਹੇ ਨੇ।
ਤੇ ਤਾਰ ਦੀ ਮੰਗ ਕਹਿੰਦੇ ਪਿਛਲੇ ਪੰਜ ਛੇ ਦਿਨਾਂ ਤੋਂ ਕਰਨ ਦੇ, ਸਰਕਾਰ ਤਾਰ ਨਹੀਂ ਦੇਣ ਦੀ, ਤੋੜੇ ਕਹਿੰਦੇ ਵਾਧੂ ਇਕੱਠੇ ਹੋ ਗਏ ਨੇ। ਤੁਸੀਂ ਕਹਿ ਰਹੇ ਤਾਰ ਕਟਾਰੀਆ ਸਾਹਿਬ ਪੂਰਾ ਸਹਿਯੋਗ ਕਰ ਰਹੇ ਨੇ।
ਅੱਜ ਵੀ ਆ ਗਈ ਹੈ ਜੀ ਤਾਰ।
ਓਏ ਆਉਂਦੀ ਇੱਧਰ ਵੇਖੋ, ਹੁਣ ਜੇ ਮੰਨ ਕੇ ਚੱਲ ਘਰੇ ਆਪਾਂ ਭੜੋਲੀ ਰੱਖੀ ਏ, ਇੱਕ ਧਾਰਨ ਇੱਕ ਦਿਹਾੜੀਦਾਰ ਬੰਦਾ ਹੁੰਦਾ ਨਾ, ਉਹਦੀ ਭੜੋਲੀ ਦੇ ਵਿੱਚ ਸੌ ਦਾ ਆਟਾ ਲਿਆਊ, ਸਵੇਰ ਨੂੰ ਫਿਕਰ ਬਣਿਆ ਹੁੰਦਾ ਨਾ, ਸਵੇਰ ਨੂੰ ਉਹ ਚੱਲ ਢਿੱਡ ਦੇ ਵਿੱਚ ਧੋਖਾ ਰੱਖ ਲੂ, ਢਿੱਡ ਨਾਲ ਦੇ ਲੂ ਧੋਖਾ ਵੀ ਰੋਟੀਆਂ ਪਕਾਊ ਨਾ ਪਕਾਊ, ਜੇ ਦਿਹਾੜੀ ਜਾਊ ਰੋਟੀ ਖਾ ਕੇ ਜਾਊਗਾ ਨਾ, ਇਹ ਭੁੱਖਾ ਬਹਿ ਜਾਊ।
ਹੂੰ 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 ਹੂੰ
ਹੁਣ ਇਹ ਤਾਂ ਸਾਨੂੰ ਤਾਰ ਦੀ ਲੋੜ ਏ ਘੱਟੋ ਘੱਟ ਦੋ ਤਿੰਨ ਸੌ ਕਰੇਟ ਦੀ ਦਿਹਾੜੀ ਦੀ, ਤੇ ਕਰੇਟ ਮਿਲਦੇ ਪੈਣ ਵੀਹ ਪੱਚੀ ਵੀਹ ਪੱਚੀ ਕਰੇਟਾਂ ਨਾਲ ਚੱਲੂ ਕੰਮ।
ਹੂੰ ਹੂੰ ਇਹ ਕਹਿੰਦੇ ਵੀ ਜਦੋਂ ਪਹਿਲਾਂ ਕਹਿੰਦੇ ਵੀ ਦਾਓ ਦੱਸੋ ਕਿੰਨਾ ਚਾਹੀਦਾ ਸਰੀਆ, ਕਹਿੰਦੇ ਜਦੋਂ ਐਸਟੀਮੇਟ ਲਾਇਆ ਪੱਚੀ ਪੱਚੀ ਕੁਆਂਟਲ ਦਾ, ਕਹਿੰਦੇ ਵੀ ਇਹ ਕਹਿੰਦੇ ਕਟਾਰੇ ਸਾਹਿਬ ਹੌਕਾ ਹੀ ਖਿੱਚ ਗਏ,
ਪਤਾ ਮੈਂ ਹਰਪਾਲ ਜੀ, ਹਰਪਾਲ ਜੀ ਪਤਾ ਗੱਲ ਜੀ, ਤਾਰ ਕਿਤੇ ਮਿਲ ਨਹੀਂ, ਤਾਰ ਕਿਤੇ ਮਿਲ ਨਹੀਂ ਰਹੀ, ਕਦੀ ਕਿਤੇੋਂ ਕਦੀ ਕਿਤੇ।
ਕਹਿੰਦੇ ਬਣਾਉਟੀ ਸਾਹ ਦੇਣੇ ਪਏ। ਅੱਛਾ, ਦੁਕਾਨਾਂ ਤਾਂ ਖਤਮ ਹੋ ਗਈ ਏ।
ਬਿਲਕੁਲ ਜੀ, ਫਿਰੋਜ਼ਪੁਰ, ਅੰਮ੍ਰਿਤਸਰ, ਜਲੰਧਰ ਤੋਂ ਪਤਾ ਕੀਤਾ ਜੀ, ਹੁਣ ਪਾਤੜਾਂ ਤੋਂ ਆ ਰਹੀ ਹੈ ਜੀ ਤਾਰ।
ਹੂੰ ਹੂੰ ਹੂੰ
ਕਦੀ ਕਿਤੇੋਂ ਮੰਗਵਾਉਣੀ ਪੈਂਦੀ, ਕਦੀ ਕਿਤੇੋਂ ਮੰਗਵਾਉਣੀ ਪੈਂਦੀ ਹੈ ਜੀ।
ਅੱਛਾ, ਇਹ
ਵੈਸੇ ਹੈ ਵੀ ਆ
ਜੇ ਬੈ
ਸਰਕਾਰ ਵਾਸਤੇ ਕੰਮ ਔਖਾ ਨਹੀਂਗਾ, ਸਿੱਧਾ ਸਰਕਾਰ ਦਾ ਕੰਪਨੀਆਂ ਨਾਲ ਹੁੰਦਾ ਹੈ, ਕੰਟਰੈਕਟ ਹੁੰਦੇ ਨੇ, ਆ ਵੱਡੇ ਵੱਡੇ ਬ੍ਰਿਜ ਬਣਦੇ ਨੇ, ਕੁੜੀ ਅਗਰ ਸਟੀਲ ਸਰੀਆ ਥੋੜਾ ਲੱਗਦਾ ਕਿਤੇ।
ਬੈ ਬਾਈਕਾਂ
ਇੱਥੇ ਬੈਠਾ ਕਟਾਰੀਆ ਸਾਹਿਬ ਪਰਸੋਂ ਜਾਓ ਜਿੱਦਣ ਆਏ ਸੀ ਨਾ, ਉਸ ਦਿਨ ਇੱਥੇ ਇੱਕ ਸਿੰਘ ਨੇ ਆਖਿਆ ਸੀ ਵੀ ਪਟਿਆਲੇ ਤੋਂ ਜਿੰਨੀ ਮਰਜ਼ੀ ਤਾਰ ਮੰਗਾ ਲਓ,
ਉਹ ਯਾਰ ਫਿਰੋਜ਼ਪੁਰ ਪੱਚੀ ਟਨ ਪਈ ਏ
ਤੇ ਮੁੜ ਕੇ ਨਾ ਥੋੜੀ ਜਿਹੀ ਮੰਗਾਈ ਆ ਪੰਜ ਸੱਤ ਕੁਆਂਟਲ ਜਿਹੜੀ ਉਦਣ ਇੱਥੇ ਆਈ ਆ ਤੇ ਚਾਹੇ ਹੁਣ ਆਈ ਆ।
ਵੀਰ, ਇਹ ਆਣਾ ਨਾ ਮਿਲ ਨਹੀਂ ਰਹੀ। ਫਿਰੋਜ਼ਪੁਰ ਪੱਚੀ ਟਨ ਜਿਹੜੀ ਦੁਕਾਨ ਤੋਂ ਅੱਗੇ ਆਈ ਨਾ, ਹੀਰੋ ਨੇ ਭੇਜੀ ਏ, ਪੱਚੀ ਟਨ ਉਹਨਾਂ ਕੋਲੇ ਪਈ ਏ, ਪੱਚੀ ਟਨ ਥੋੜੀ ਹੁੰਦੀ ਕਿਤੇ ਯਾਰ।
ਇਹਦਾ ਨਾ ਇਹਨਾਂ ਦੀ ਮੰਗ ਆ ਵੀ ਸਾਡੀ ਫਸਲਾਂ ਬਾਰੇ ਦੱਸੋ ਜੀ।
ਗੱਲ ਇਹ ਆ ਜੀ, ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਪੱਕੀਆਂ ਜ਼ਮੀਨਾਂ ਹੋਈਆਂ ਤੇ ਉਹ ਤੋੜ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਗਰਦੌਰੀ ਵੀ ਅੱਜ ਤੱਕ ਕੋਈ ਨਹੀਂ ਮਿਲੀ ਤੇ ਨਾ ਗਰਦੌਰੀ ਵੀ ਤੋੜਤੀ ਗਈ, ਨਾ ਕੋਈ ਮੁਆਵਜ਼ਾ ਮਿਲਦਾ, ਨਾ ਉਹਨਾਂ ਜ਼ਮੀਨਾਂ ਦਾ ਕੋਈ ਕਿਸੇ ਨੂੰ ਕੁਛ ਨਹੀਂ ਮਿਲਦਾ। ਅਸੀਂ ਇਹ ਮੰਗ ਵੀ ਰੱਖਦੇ ਹਾਂ ਵੀ ਇਹ ਵੀ ਇਹਨਾਂ ਵਿਚਾਰਿਆਂ ਨੂੰ ਵੀ ਇਹ ਕੱਚੀ ਪੈਲੀ ਦਾ ਮੁਆਵਜ਼ਾ ਵੀ ਦਵਾਇਆ ਜਾਵੇ।
ਬਿਲਕੁਲ ਜੀ, ਕਾਸ਼ਤਕਾਰ ਜਿਹੜਾ ਆਪਾਂ ਵੇਖਦੇ ਹਾਂ ਜਮਾਬੰਦੀ ਦੇ ਦੋ ਖਾਨੇ ਹੁੰਦੇ ਨੇ, ਇੱਕ ਮਾਲਕ ਦਾ ਹੁੰਦਾ ਤੇ ਇੱਕ ਕਾਸ਼ਤਕਾਰ ਦਾ ਹੁੰਦਾ। ਸੋ ਇਹ ਵੀਰ ਸਨ ਕਾਸ਼ਤਕਾਰ, ਇਹ ਇਹਨਾਂ ਦੀ ਜਿਹੜੀ ਜਿੰਨਾ ਵੀ ਨੁਕਸਾਨ ਹੋਇਆ, ਸੋ ਵੀਰਾਂ ਦੇ ਨੁਕਸਾਨ ਦੀ ਪੂਰਤੀ ਕੀਤੀ ਜਾਏ। ਸੋ ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਮੇਰੇ ਵੀਰ? ਜਿਹੜੇ ਉਹ ਖੜੇ ਨੇ ਉਹ ਸੇਵਾ ਕਰਨ, ਆਪਾਂ ਏਡੀ ਦੂਰੋਂ ਆਏ ਆ, ਤੇ ਜਿਹੜੇ ਗੱਲ ਰੱਖ ਸਕਦੇ ਨੇ ਇੱਕ ਦੋ ਜਣੇ ਉਹ ਗੱਲ ਰੱਖਣ, ਬਾਕੀ ਸੇਵਾ ਕਰਨ।
ਜਿਹੜੇ ਮੇਰੇ ਵੀਰ ਸੇਵਾਦਾਰ
ਹਾਂਜੀ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਮੇਰੇ ਵੀਰ ਜਿਹੜੇ ਸੇਵਾਦਾਰ ਉਹ ਲੱਗੋ ਚੱਲ ਕੇ।
ਆ ਜਿਹੜੇ ਆਪ ਅ, ਸੇਵਾ ਇਹ ਜਿੰਨੀਆਂ ਗੁਰੂ ਘਰ ਆ, ਜਿੰਨੇ ਮਹਾਂਪੁਰਸ਼ ਆ, ਉਹਨਾਂ ਦੇ ਸਹਿਯੋਗ ਨਾਲ ਤੇ ਜਿੰਨੀਆਂ ਜਥੇਬੰਦੀਆਂ ਪੰਜਾਬ 'ਚ ਜੁੜੀਆਂ ਨੇ, ਉਹਨਾਂ ਦੇ ਸਹਿਯੋਗ ਨਾਲ, ਇਹ ਇਲਾਕੇ ਦੇ ਸਹਿਯੋਗ ਨਾਲ ਇਹ ਮਿੱਟੀ ਪੈਣ ਡਈ ਆ।
ਹੂੰ ਹੂੰ ਹੂੰ
ਚਲੋ ਸਰਕਾਰ ਵੀ ਜਿੰਨੀ ਜੋਗਾ ਕਰੀ ਜਾਂਦੀ ਆ।
ਹੂੰ ਹੂੰ ਹੂੰ
ਸਾਡੀ ਵੱਡੀ ਮੰਗ ਆ ਕਿ ਇਹ ਜਿਹੜੀ ਨੋਜ ਆ, ਇਹ ਉੱਤੋਂ ਮਨਜ਼ੂਰ ਹੋ ਗਿਆ ਕਿ ਇਹ ਜਿਹੜੇ ਅਫਸਰ ਨੇ ਕੈਂਸਲ ਕੀਤੀ ਆ, ਉਹ ਸਸਪੈਂਡ ਹੋਣਾ ਚਾਹੀਦਾ।
ਉਹ ਕਹਿਤਾ ਨਾਲ ਸਸਪੈਂਡ ਕਰਾਂਗੇ ਜੀ।
ਤੇ ਹਾਂਜੀ, ਦੂਜੀ ਗੱਲ ਇਹ ਆ ਕਿ ਜਿਹੜੀਆਂ ਕੱਚੀਆਂ ਪੈਲੀਆਂ, ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਨੂੰ।
ਜੀ ਹਾਂ ਬਿਲਕੁਲ ਜੀ, ਇਹ ਤੁਹਾਡੇ ਤੋਂ ਪਹਿਲਾਂ ਗੱਲ ਰੱਖ ਲਈ, ਇਹਦੇ ਹੋਏਗੀ ਉਹਨਾਂ ਨੇ ਕਿਹਾ।
ਇਹ ਜੇ ਹਾਂਜੀ ਹਾਂਜੀ।
ਸੋ ਹੋਰ ਵੀ ਸਮਾਜ ਸੇਵੀ ਆਏ ਨੇ, ਗੱਲਬਾਤ ਕਰਨ ਦਾ ਯਤਨ ਕਰਦੇ ਆ। ਹੁਣ ਸੇਵਾ ਅ, ਚੱਲ ਰਹੀ ਹੈ, ਕਰੀਏ ਨੌਜਵਾਨਾਂ ਦੀ ਸੇਵਾ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।